ਬਹੁਤ ਹੱਦ ਤੱਕ ਜਿਹੜਾ ਹੈ ਪਾਣੀ ਇਹ ਸੰਤ ਸੀਚੇਵਾਲ ਦੀ ਮਿਹਨਤ ਦਾ ਨਤੀਜਾ ਹੈ ਕਿ ਇਹ ਪਾਣੀ ਜੋ ਹੈ ਇੱਥੇ ਕਾਫੀ ਸਾਫ਼ ਨਜ਼ਰ ਆ ਰਿਹਾ ਹੈ। ਲੇਕਿਨ ਸ਼ਹਿਰ ਦੇ ਹਾਲਾਤ ਜਿਹੜੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਉਸ ਦੇ ਵਿੱਚ ਤੇ ਇਸ ਪਾਣੀ ਦੇ ਵਿੱਚ ਕਿੰਨਾ ਕੁ ਅੰਤਰ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਉੱਥੇ ਹੀ ਬਿਲਕੁਲ ਜੋ ਹੈ ਦਰਿਆ ਜਿਹੜਾ ਜਾ ਕੇ ਜ਼ਹਿਰੀਲਾ ਹੋ ਜਾਂਦਾ ਹੈ। ਇੰਡਸਟਰੀ ਦਾ ਜਿਹੜਾ ਪਾਣੀ ਹੈ ਜਾਂ ਸ਼ਹਿਰ ਦਾ ਜਿਹੜਾ ਗੰਦਾ ਪਾਣੀ ਹੈ, ਉਹ ਜੋ ਹੈ ਦਰਿਆ ਦੇ ਵਿੱਚ ਮਿਲਦਾ ਹੈ। ਤੇ ਇਸ ਸਮੇਂ ਜਿਹੜਾ ਅਸੀਂ ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਤੇ ਪਾਣੀ ਦਿਖਾ ਰਹੇ ਹਾਂ ਕਿ ਇਸ ਸਮੇਂ ਇਸ ਇਸ ਜਗ੍ਹਾ ਦਾ ਜਿਹੜਾ ਪਾਣੀ ਹੈ, ਉਹ ਜੋ ਹੈ ਕਾਫੀ ਸਾਫ਼ ਜਿਹੜਾ ਹੈ ਇਸ ਸਮੇਂ ਨਜ਼ਰ ਆ ਰਿਹਾ ਹੈ। ਕਿਹਾ ਜਾ ਸਕਦਾ ਹੈ ਕਿ ਇਸ ਪਾਣੀ ਦੇ ਵਿੱਚ ਜੋ ਹੈ ਇਸ਼ਨਾਨ ਵੀ ਕੀਤਾ ਜਾ ਸਕਦਾ ਹੈ, ਨਹਾਇਆ ਵੀ ਜਾ ਸਕਦਾ ਹੈ। ਇਸ ਸਮੇਂ ਦੀ ਗੱਲ ਕਰੀਏ ਤੇ
ਟੋਬੇ ਦੇ ਵਿੱਚ ਵੀ ਨਾ, ਪਿੰਡ ਦੇ ਵਿੱਚ ਡੈਰੀਆਂ ਸੀ, ਉਹਨਾਂ ਦਾ ਗੋਹਾ ਪੈਂਦਾ ਸੀਗਾ ਤੇ ਹੁਣ ਉਹ ਗੋਹਾ ਬਿਲਕੁਲ ਬੰਦ ਕਰਤਾ। ਗੋਹਾ ਬੰਦ ਕਰਨ ਦੇ ਬਾਅਦ ਉਸ ਤੋਂ ਬਾਅਦ ਬਾਬਾ ਜੀ ਨੇ ਤਿੰਨ ਖੂਹ ਲਾਤੇ, ਪਾਣੀ ਟਰੀਟ ਹੋ ਕੇ ਟੋਬੇ ਦੇ ਵਿੱਚ ਜਾ ਰਿਹਾ। ਉਹ ਵੀ ਪਾਣੀ ਸਾਡੇ ਖੇਤੀਯੋਗ ਹੈਗਾ। ਬਾਬਾ ਜੀ ਆਪ ਇੱਥੇ ਆ ਕੇ ਟੀ ਡੀ ਐਸ ਚੈੱਕ ਕਰਾਉਂਦੇ ਆ ਵੀ ਲਓ, ਟੀ ਡੀ ਐਸ ਚੈੱਕ ਕਰ ਲਓ। ਟੀ ਡੀ ਐਸ ਚੈੱਕ ਕਰਨ ਤੋਂ ਬਾਅਦ ਵੀ ਤੁਸੀਂ ਇਹਨਾਂ ਨੂੰ ਖੇਤਾਂ ਨੂੰ ਪਾਣੀ ਲਾ ਸਕਦੇ ਆ, ਜ਼ਹਿਰੀਲਾ ਪਾਣੀ ਨਹੀਂ ਹੈਗਾ।
ਕਿ ਇਹ ਟੋਬਾ ਸੀ ਜਿਹੜਾ ਸੰਤ ਸੀਚੇਵਾਲ ਵੱਲੋਂ ਜਿਹੜਾ ਇਹ ਜੋ ਹੈ ਇਹਨੂੰ ਸਾਫ਼ ਸੁਥਰਾ ਕੀਤਾ ਗਿਆ।
ਇਹ ਦੇਖੋ,
ਤੇ ਇੱਕ ਵੱਡਾ ਪਾਈਪ ਤੁਸੀਂ ਉਧਰ ਦੇਖ ਸਕਦੇ ਹੋ ਗੁਰਦੁਆਰੇ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ। ਇਹ ਪਿੰਡ ਦਾ ਪਾਣੀ ਜਿਹੜਾ ਟੋਬੇ ਦੇ ਵਿੱਚ ਪੈਂਦਾ ਨਜ਼ਰ ਆ ਰਿਹਾ। ਕਿੰਨਾ ਕੁ ਗੰਦ ਸੀ ਇੱਥੇ ਜੀ?
ਇੱਥੇ ਸਾਰਾ ਦੇਖੋ ਜੀ, ਜਿੰਨਾ ਹਾ ਇਹਦੀ ਹਾਈਟ ਆ, ਇੰਨਾ ਇਹ ਗੋਬਰ ਦੇ ਨਾਲ ਭਰਿਆ ਹੋਇਆ ਸੀ। ਘੱਟੋ ਘੱਟ ਚਾਲੀ ਦਿਨ ਬਾਬਾ ਜੀ ਦੀਆਂ ਪੋਪਲਾਈਨ ਮਸ਼ੀਨਾਂ ਚੱਲਦੀਆਂ ਰਹੀਆਂ ਨੇ, ਜਿਹਦੇ ਨਾਲ ਇਹਦੀ ਸਫਾਈ ਹੋਈ ਆ। ਉਹ ਆਲੇ ਦੁਆਲੇ ਵੀ ਦੇਖੋ, ਸਫਾਈ ਕੀਤੀ ਹੋਈ ਆ ਸਾਰੀ। ਜਿਹੜਾ ਗੋਬਰ ਕੱਢਿਆ, ਕੱਢ ਕੇ ਸਾਡੇ ਲੋਕਾਂ ਨੂੰ ਕਿਸਾਨ ਟਰਾਲੀਆਂ ਭਰ ਭਰ ਕੇ ਆਪਣੇ ਖੇਤਾਂ 'ਚ ਪਾ- ਖੇਤਾਂ ਦੇ ਵਿੱਚ ਲੈ ਗਏ, ਫਸਲ ਨੂੰ ਫਾਇਦਾ ਹੋਏਗਾ।
ਖੇਤਾਂ ਵਿੱਚ ਫਸਲ ਨੂੰ ਫਾਇਦਾ ਹੋਏਗਾ।
ਹੁਣ ਇਹਦੇ ਵਿੱਚ ਗੋਹਾ ਬਿਲਕੁਲ ਬੰਦ ਕਰਤਾ ਪੈਣਾ ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਸਾਡੇ ਪਿੰਡ ਦਾ ਪਾਣੀ ਪੈਂਦਾ। ਉਹ ਦੇਖੋ ਤੁਸੀਂ ਕਿੰਨਾ ਸਾਫ਼ ਪਾਣੀ ਆ ਰਿਹਾ।
ਇਹ ਪਾਣੀ ਜਿਹੜਾ ਦੇਖ ਰਹੇ ਅਸੀਂ ਸਾਫ਼ ਹੋ ਕੇ ਆਇਆ, ਟਰੀਟ ਹੋ ਕੇ ਆ ਰਿਹਾ।
ਇਹ ਟਰੀਟ ਹੋ ਕੇ ਆ ਰਿਹਾ ਜੀ। ਆ ਖੂਹ ਲਾਏ ਹੋਏ ਨੇ ਬਾਬਾ ਜੀ ਨੇ। ਪਿੰਡ ਦੇ ਹਾਲਾਤ ਇੰਨੇ ਕੁ ਭੈੜੇ ਸੀਗੇ ਵੀ ਇੱਥੇ ਗੋਹੇ ਦੇ ਨਾਲੇ ਭਰਿਆ ਹੋਇਆ ਸੀ ਸਾਰਾ ਹੀ।
ਅੱਛਾ।
ਇੱਥੋਂ ਅਸੀਂ ਖੇਤਾਂ ਨੂੰ ਜਾਣਾ ਸੀ, ਲੰਘ ਨਹੀਂ ਸੀ ਸਕਦੇ।
ਬਹੁਤ ਗੰਦਾ ਪਾਣੀ ਸੀਗਾ ਜੀ ਉਰਾ, ਡੈਰੀਆਂ ਨੇ ਬੁਰਾ ਹਾਲ ਕਰਿਆ ਪਿਆ ਸੀ। ਹੁਣ ਤਾਂ ਬਹੁਤ ਵਧੀਆ ਦੇਖਣ ਯੋਗ ਮਨੋ ਇੱਥੇ ਦਰਿਆ ਬਣ ਗਿਆ ਸਾਡਾ, ਬਹੁਤ ਸਾਫ਼ ਰਿਹਾ। ਮਨੋ ਬਾਬਾ ਜੀ ਨੇ ਤਾਂ ਬਹੁਤ ਵਧੀਆ ਕੰਮ ਕਰਤੇ ਨੇ। ਸਾਨੂੰ ਉਮੀਦ ਨਹੀਂ ਸੀ ਸਾਡੀ ਵੀ ਅਸੀਂ ਆਪਣੀ ਜ਼ਿੰਦਗੀ 'ਚ ਇਹ ਦੇਖ ਸਕਾਂਗੇ ਦਰਿਆ ਸਾਫ਼ ਪਾਣੀ ਦੇ ਰਿਹਾ। ਬਹੁਤ ਵਧੀਆ ਸਾਫ਼ ਪਾਣੀ ਹੈ, ਬਹੁਤ ਖੁਸ਼ ਹਾਂ ਜੀ ਸਾਡਾ ਪਿੰਡ ਨਗਰ ਸਾਰਾ ਹੀ।
ਸਾਡੇ ਪਹਿਲਾਂ ਮਨ ਦੇ ਵਿੱਚ ਬਹੁਤ ਭੁਲੇਖੇ ਸੀ ਵੀ ਪਹਿਲਾਂ ਬੜੇ ਸੰਤ ਆਏ, ਉਹ ਮੈਦਾਨ ਛੱਡ ਕੇ ਭੱਜਦੇ। ਸਾਨੂੰ ਵੀ ਇਹ ਉਮੀਦ ਸੀਗੀ ਕਿਉਂਕਿ ਉਹ ਉਹਨਾਂ ਦਾ ਮਨ ਸਾਫ਼ ਨਹੀਂ ਸੀ, ਉਹ ਸੋਚਦੇ ਵੀ ਸਾਨੂੰ ਕੀ ਬਚੂਗਾ ਇਹਦੇ ਵਿੱਚੋਂ। ਪਰ ਜਦ ਇਹਨਾਂ ਨੇ ਸੰਤਾਂ ਨੇ ਆ ਕੇ ਇੱਥੇ ਸੇਵਾ ਦੇ ਵਿੱਚ ਸ਼ੁਰੂ ਕਰੀ, ਆਪ ਹੱਥੀਂ ਆ ਕੇ ਚੜਾਈ ਕਰਨੀ ਸ਼ੁਰੂ ਕਰ ਦੇਣੀ, ਮਸ਼ੀਨਾਂ ਚਲਾਉਣੀਆਂ, ਗੋਹੇ ਦੇ ਵਿੱਚ ਵੜ ਕੇ ਆਪ ਕਾਰਜ ਕਰਦੇ ਰਹੇ, ਤਾਂ ਫਿਰ ਸਾਡੇ ਮਨ ਨੂੰ ਭਰੋਸਾ ਹੋ ਗਿਆ ਵੀ ਵਾਕਈ ਸੰਤ ਨੇ ਇਹ, ਕਿਉਂਕਿ ਸੰਤ ਦੇ ਭੇਖ ਦੇ ਵਿੱਚ ਭੇਖੀ ਵੀ ਬਹੁਤ ਨੇ, ਪਰ ਸਾਨੂੰ ਪਤਾ ਲੱਗਿਆ ਵੀ ਅਸਲ ਸੰਤ ਨੇ।
ਸੰਤ ਸੀਚੇਵਾਲ ਮਾਡਲ ਲੱਗਦਾ ਕਿ ਇੱਥੇ ਚੱਲਦਾ ਨਜ਼ਰ ਆ ਰਿਹਾ। ਉਹ ਜਿਹੜਾ ਗੱਲ ਕੀਤੀ ਜਾ ਰਹੀ ਸੰਤ ਸੀਚੇਵਾਲ ਕਿ ਜਿਹੜਾ ਕੰਮ ਕਰ ਰਹੇ ਨੇ ਬਹੁਤ ਵਧੀਆ ਕਰ ਰਹੇ ਨੇ, ਤਾਂ ਉਹ ਇੱਕ ਮਾਡਲ ਦੇ ਰੂਪ ਵਿੱਚ ਪੇਸ਼ ਕੀਤਾ।
ਹਾਂਜੀ ਹਾਂਜੀ, ਮਾਡਲ ਦੇ ਰੂਪ ਵਿੱਚ ਬਹੁਤ ਵਧੀਆ ਲੱਗਾ ਜੀ, ਸਭ ਨੇ ਪਸੰਦ ਕੀਤਾ ਜੀ। ਜਿਵੇਂ ਆਪਣੇ ਪਿੰਡ ਦਾ ਪਾਣੀ ਸੀਗਾ ਜੀ, ਉਹ ਸਾਰਾ ਖੂਹਾਂ ਦੇ ਮਨੋਂ ਥਰੂ ਕਰ ਦਿੱਤਾ ਗਿਆ। ਲੁਧਿਆਣੇ ਵਾਸੀਆਂ ਨੂੰ ਚਾਹੀਦਾ ਵੀ ਜੇ ਆਪਾਂ ਦਰਿਆ ਸਾਫ਼ ਰੱਖਣਾ ਤਾਂ ਗੰਦ ਨਾ ਪਾਇਆ ਜਾਵੇ, ਹਨਾ, ਕਿ ਉਹ ਸਾਰਾ ਲੁਧਿਆਣਾ ਵੀ ਮਨੋ ਉੱਥੇ ਆ ਕੇ ਇਸ਼ਨਾਨ ਕਰ ਸਕਦਾ। ਗਊ ਘਾਟ ਗੁਰਦੁਆਰਾ ਬਹੁਤ ਪਵਿੱਤਰ ਗੁਰਦੁਆਰਾ ਨੇ ਉੱਥੇ, ਹਨਾ।
ਬਿਲਕੁਲ।
ਵੀ ਉਹਦੇ ਕਰਕੇ ਸਾਰੇ ਲੁਧਿਆਣੇ ਨੂੰ ਵੀ ਸਾਡੀ ਅਪੀਲ ਆ ਵੀ ਸਭ ਤੋਂ ਵੱਧ ਤੋਂ ਵੱਧ ਬਾਬਾ ਜੀ ਦਾ ਯੋਗਦਾਨ ਦੇਵੋ ਵੱਧ ਤੋਂ ਵੱਧ ਸਫਾਈ ਰੱਖੋ ਬੁੱਢੇ ਦਰਿਆ ਦੀ। ਇਹ ਬਹੁਤ ਵਧੀਆ ਤੁਹਾਨੂੰ ਇਹ ਪੀੜ੍ਹੀਆਂ ਨੂੰ ਮਨੋ ਵਧੀਆ ਮਿਲੇਗਾ ਅਗਲਾ ਰਿਜ਼ਲਟ ਇਹਦਾ ਜੋ ਵੀ ਪਾਣੀ ਦਾ ਹੋਊਗਾ ਆਪਾਂ ਨੂੰ। ਹੁਣ ਪਾਣੀ ਕਿਉਂ ਥੱਲੇ ਜਾ ਰਹੇ ਨੇ? ਕਿਉਂ ਇਹ ਗੰਦ ਨੇ ਇੱਕ ਤਹਿ ਬਣਾ ਲਈ ਹੈ ਦਰਿਆ ਦੇ ਵਿੱਚ, ਪਾਣੀ ਦਾ ਲੈਵਲ ਮਨੋ ਹੈ ਨਹੀਂ ਉੱਥੇ। ਹੁਣ ਸਾਡੇ ਅਸੀਂ ਬਹੁਤ ਖੁਸ਼ ਹਾਂ ਵੀ ਸਾਡੇ ਜ਼ਮੀਨਾਂ ਨੂੰ ਪਾਣੀ ਦਾ ਲੈਵਲ ਬਹੁਤ ਉੱਚਾ ਹੋ ਜਾਣਾ, ਮੋਟਰਾਂ ਨੂੰ ਸਾਡੀਆਂ ਨੂੰ ਜੀ। ਹਾਂ, ਇਸੇ ਕਰਕੇ ਅਸੀਂ ਬਾਬਾ ਜੀ ਦਾ ਬਹੁਤ ਧੰਨਵਾਦੀ ਹਾਂ ਜੀ, ਉਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਬਹੁਤ ਵਧੀਆ ਕੀਤਾ ਜੀ।
ਬਿਲਕੁਲ ਜੋ ਹੈ
ਹੁਣ ਜਿਹੜੇ ਬਾਬਾ ਜੀ ਦੀ ਆਲੋਚਨਾ ਕਰ ਰਹੇ ਨੇ, ਉਹ ਆਲੋਚਨਾਵਾਂ ਕਰਨ ਵਾਲਿਆਂ ਨੂੰ ਇੱਥੇ ਆਉਣਾ ਚਾਹੀਦਾ। ਅਸੀਂ ਕੋਈ ਉਹਨਾਂ ਦੇ ਵਿਰੋਧੀ ਨਹੀਂ ਹੈਗੇ, ਅਸੀਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ।
ਉਹ ਇਹ ਗੱਲ ਕਹਿੰਦੇ ਕਿ ਬਾਬਾ ਜੀ ਨੂੰ ਉੱਥੇ ਆਉਣਾ ਚਾਹੀਦਾ ਜੇ ਕਾਲਾ ਦਰਿਆ ਜਿਹੜਾ ਬਣਿਆ ਜੋ ਹੈ।
ਹੁਣ ਦੇਖੋ, ਮੈਂ ਇੱਥੋਂ ਫਿਰ ਜੇ ਇੱਥੋਂ ਜੇ ਆਪਾਂ ਕੋਈ ਬਿਮਾਰੀ ਦੀ ਜੜ ਆ, ਉਹਨੂੰ ਉੱਥੋਂ ਜੜ ਤੋਂ ਨਹੀਂ ਫੜਾਂਗੇ ਤਾਂ ਫਿਰ ਉੱਥੋਂ ਜਾ ਕੇ ਅਸੀਂ ਉਹਨੂੰ ਉੱਪਰੋਂ ਜਾ ਕੇ ਫੜ ਲਾਂਗੇ, ਫਿਰ ਖਤਮ ਹੋ ਜਾਊਗਾ ਕੰਮ। ਜੇਕਰ ਹੁਣ ਬਾਬਾ ਜੀ ਨੇ ਇੱਥੇ ਡੈਰੀਆਂ ਦਾ ਗੋਹਾ ਪੈਣਾ ਬੰਦ ਕੀਤਾ ਜੋ ਪੈਂਦਾ ਸੀਗਾ, ਹੁਣ ਹੌਲੀ ਹੌਲੀ ਉਹ ਅੱਗੇ ਵਧ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਇਸ ਸਮੇਂ ਅਸੀਂ ਭੂਖੜੀ ਖੁਰਦ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਸੀਚੇਵਾਲ ਮਾਡਲ ਦੀ ਜਿਹੜੀਆਂ ਕੁਝ ਖਾਸ ਤਸਵੀਰਾਂ ਨਜ਼ਰ ਆ ਰਹੀਆਂ। ਇਹ ਤੁਸੀਂ ਦੇਖ ਸਕਦੇ ਹੋ, ਇਹ ਬੁੱਢੇ ਦਰਿਆ ਦੇ ਵਿੱਚ ਵਹਿੰਦਾ ਪਾਣੀ ਹੈ ਜਿਹੜਾ ਨੀਲੋ ਨਹਿਰ ਤੋਂ ਜਿਹੜਾ ਇਸ ਵਿੱਚ ਛੱਡਿਆ ਗਿਆ। ਇਸ ਦੀ ਗੱਲ ਕਰੀਏ, ਕਿਉਂਕਿ ਪਿਛਲੇ ਕੁਝ ਮਹੀਨਿਆਂ ਤੋਂ ਜਿਹੜਾ ਇਸ ਦੇ ਉੱਤੇ ਕੰਮ ਕੀਤਾ ਜਾ ਰਿਹਾ ਸੀ। ਦੱਸਿਆ ਜਾ ਰਿਹਾ ਕਿ ਇੱਥੇ ਵੱਡੀ ਗਿਣਤੀ ਵਿੱਚ ਜਿਹੜੀਆਂ ਨੇ ਦਰਿਆ ਦੇ ਆਲੇ ਦੁਆਲੇ ਜਿਹੜੇ ਡੇਅਰੀਆਂ ਹੈਗੀਆਂ ਤੇ ਉਹਨਾਂ ਦਾ ਗੋਬਰ ਜਿਹੜਾ ਮਲਮੂਤਰ ਜਿਹੜਾ ਪਸ਼ੂਆਂ ਦਾ ਹੈ ਜਾਂ ਪਸ਼ੂ ਜਿਹੜੇ ਨੇ ਉਹ ਵੀ ਇਸ ਵਿੱਚ ਸੁੱਟ ਦਿੱਤੇ ਜਾਂਦੇ ਸੀ ਤੇ ਇਹ ਪਾਣੀ ਜਿਹੜਾ ਬਹੁਤ ਜ਼ਿਆਦਾ ਮੈਲਾ ਸੀ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਲੇਕਿਨ ਹੁਣ ਤਸਵੀਰਾਂ ਤੁਹਾਨੂੰ ਦਿਖਾ ਦਈਏ, ਇਹ ਪਾਣੀ ਜੋ ਹੈ ਇਹ ਨਹੀਂ ਕਹਿ ਸਕਦੇ ਕਿ ਇਹ ਪੂਰੀ ਤਰ੍ਹਾਂ ਜਿਹੜਾ ਸਾਫ਼ ਪਾਣੀ ਹੈ, ਲੇਕਿਨ ਬਹੁਤ ਹੱਦ ਤੱਕ ਜਿਹੜਾ ਇਹ ਪਾਣੀ ਸੰਤ ਸੀਚੇਵਾਲ ਦੀ ਮਿਹਨਤ ਦਾ ਨਤੀਜਾ ਹੈ ਕਿ ਇਹ ਪਾਣੀ ਜੋ ਹੈ ਇੱਥੇ ਕਾਫੀ ਸਾਫ਼ ਨਜ਼ਰ ਆ ਰਿਹਾ ਹੈ। ਤੇ ਦੂਰ ਤੱਕ ਦੇਖ ਸਕਦੇ ਹੋ ਕਿ ਇਹ ਪਾਣੀ ਜਿਹੜਾ ਇੱਥੋਂ ਜਾ, ਹਾਲਾਂਕਿ ਇਹ ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਤੋਂ ਕਰੀਬ ਸੱਤ ਕਿਲੋਮੀਟਰ ਪਹਿਲਾਂ ਇਹ ਜਿਹੜਾ ਦਰਿਆ ਜਿਹੜਾ ਪੈਂਦਾ, ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੇਕਿਨ ਸ਼ਹਿਰ ਦੇ ਹਾਲਾਤ ਜਿਹੜੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਉਸ ਦੇ ਵਿੱਚ ਤੇ ਇਸ ਪਾਣੀ ਦੇ ਵਿੱਚ ਕਿੰਨਾ ਕੁ ਅੰਤਰ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਉੱਥੇ ਬਿਲਕੁਲ ਜੋ ਹੈ ਦਰਿਆ ਜਿਹੜਾ ਜਾ ਕੇ ਜ਼ਹਿਰੀਲਾ ਹੋ ਜਾਂਦਾ ਹੈ, ਇੰਡਸਟਰੀ ਦਾ ਜਿਹੜਾ ਪਾਣੀ ਹੈ ਜਾਂ ਸ਼ਹਿਰ ਦਾ ਜਿਹੜਾ ਗੰਦਾ ਪਾਣੀ ਹੈ ਉਹ ਜੋ ਹੈ ਦਰਿਆ ਦੇ ਵਿੱਚ ਮਿਲਦਾ ਹੈ। ਤੇ ਇਸ ਸਮੇਂ ਜਿਹੜਾ ਅਸੀਂ ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਤੇ ਪਾਣੀ ਦਿਖਾ ਰਹੇ ਹਾਂ ਕਿ ਇਸ ਸਮੇਂ ਇਸ ਇਸ ਜਗ੍ਹਾ ਦਾ ਜਿਹੜਾ ਪਾਣੀ ਹੈ ਉਹ ਜੋ ਹੈ ਕਾਫੀ ਸਾਫ਼ ਜਿਹੜਾ ਹੈ ਇਸ ਸਮੇਂ ਨਜ਼ਰ ਆ ਰਿਹਾ ਹੈ। ਕਿਹਾ ਜਾ ਸਕਦਾ ਹੈ ਕਿ ਇਸ ਪਾਣੀ ਦੇ ਵਿੱਚ ਜੋ ਹੈ ਇਸ਼ਨਾਨ ਵੀ ਕੀਤਾ ਜਾ ਸਕਦਾ ਹੈ, ਨਹਾਇਆ ਵੀ ਜਾ ਸਕਦਾ ਹੈ ਇਸ ਸਮੇਂ ਦੀ ਗੱਲ ਕਰੀਏ ਤੇ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਤੇਰਾਂ ਅਪ੍ਰੈਲ ਨੂੰ ਇਸੀ ਜਗ੍ਹਾ ਤੇ ਜੋ ਹੈ ਸੰਤ ਸੀਚੇਵਾਲ ਵੱਲੋਂ ਜਿਹੜਾ ਹੈ ਇੱਕ ਆਯੋਜਨ ਕੀਤਾ ਜਾ ਰਿਹਾ ਕਿ ਜਿਹੜੀ ਗੁਰਦੁਆਰਾ ਸਾਹਿਬ ਵਿੱਚ ਸੰਗਤ ਆਏਗੀ ਉਹਨਾਂ ਵਾਸਤੇ ਇੱਥੇ ਇਸ਼ਨਾਨ ਦਾ ਪ੍ਰੋਗਰਾਮ ਕੀਤਾ ਗਿਆ ਤੇ ਉਸ ਕਰਕੇ ਹੀ ਜਿਹੜਾ ਘਾਟ ਬਣਾਇਆ ਗਿਆ। ਪਿੰਡ ਦੇ ਕੁਝ ਲੋਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਹਿਲਾਂ ਕੀ ਹਾਲਾਤ ਸੀ ਤੇ ਹੁਣ ਕਿੱਦਾਂ ਦੇ ਹਾਲਾਤ ਉਹਨਾਂ ਨੂੰ ਨਜ਼ਰ ਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕੀ ਨਾਂ ਹੈ ਆਪਣਾ?
ਸੁਰਖਾਬ ਚੈਨਲ ਦਾ ਬਹੁਤ ਧੰਨਵਾਦ ਜੋ ਤੁਸੀਂ ਇੱਥੇ ਆ ਕੇ ਸਾਡੇ ਇਲਾਕੇ ਬਾਰੇ ਸੰਗਤਾਂ ਨੂੰ ਦੱਸ ਰਹੇ ਹੋ।
ਜੀ, ਕਿੱਦਾਂ ਦੇਖ ਰਹੇ ਹੋ ਤੁਸੀਂ, ਪਿੰਡ ਦੇ ਹੋ, ਇਸੀ ਪਿੰਡ ਦੇ, ਤੇ ਕੀ ਹਾਲਾਤ ਸੀ ਕਿੰਨੇ ਦਿਨਾਂ ਪਹਿਲਾਂ ਇਹਦੇ ਕੀ ਹਾਲਾਤ ਸੀ ਤੇ ਹੁਣ ਕੀ ਹਾਲਾਤ ਦੇਖ ਰਹੇ ਹੋ ਤੁਸੀਂ?
ਪਿੰਡ ਦੇ ਹਾਲਾਤ ਇੰਨੇ ਕੁ ਭੈੜੇ ਸੀਗੇ ਵੀ ਇੱਥੇ ਗੋਹੇ ਦੇ ਨਾਲੇ ਭਰਿਆ ਹੋਇਆ ਸੀ ਸਾਰਾ ਹੀ।
ਅੱਛਾ।
ਇੱਥੋਂ ਅਸੀਂ ਖੇਤਾਂ ਨੂੰ ਜਾਣਾ ਸੀ, ਲੰਘ ਨਹੀਂ ਸੀ ਸਕਦੇ।
ਅੱਛਾ ਜੀ।
ਠੀਕ ਹੈ ਨਾ? ਇੱਥੋਂ ਚਾਰ ਕਿਲੋਮੀਟਰ ਤੋਂ ਸਾਡਾ ਪੁਲ ਵੀ ਟੁੱਟਿਆ ਹੋਇਆ। ਉਧਰ ਤੁਸੀਂ ਪੁਲ ਕੰਨੀ ਨਿਗਾਹ ਮਰਾਓਗੇ ਨਾ, ਪੁਲ ਟੁੱਟੇ ਨੂੰ ਵੀ ਦੋ ਸਾਲ ਹੋ ਗਏ, ਹਜੇ ਤੱਕ ਸਰਕਾਰਾਂ ਦਾ ਉਹ ਵੀ ਕੋਈ ਧਿਆਨ ਨਹੀਂ ਹੈ। ਸਾਨੂੰ ਲੋਲੀਪੋਪ ਜ਼ਰੂਰ ਦੇ ਦਿੰਦੇ ਆ ਵੀ ਬਣੂਗਾ ਬਣੂਗਾ। ਪਿੱਛੇ ਵੱਡੀ ਭੂੜੀ ਤੱਕ ਬਣਾਤਾ ਉਹਨਾਂ ਨੇ ਪੁਲ, ਪਰ ਸਾਡਾ ਪੁਲ ਹਜੇ ਤੱਕ ਨਹੀਂ ਬਣਿਆ ਹੈਗਾ। ਠੀਕ ਹੈ? ਹੁਣ ਫਿਰ ਅਸੀਂ ਜਦੋਂ ਇੱਥੇ ਗੋਹੇ ਨਾਲ ਭਰਿਆ ਹੁੰਦਾ ਸੀਗਾ, ਉਦੋਂ ਫਿਰ ਸਾਨੂੰ ਇੱਥੋਂ ਘੱਟੋ ਘੱਟ ਦੋ ਕਿਲੋਮੀਟਰ ਧਨਾਣਸੂ ਆ, ਧਨਾਣਸੂ ਪਿੰਡ ਦੇ ਵਿੱਚ ਹੀ ਘੁੰਮ ਕੇ, ਉਹ ਵੀ ਕੋਈ ਪ੍ਰੋਪਰ ਰਸਤਾ ਨਹੀਂ, ਸਾਨੂੰ ਲੋਕਾਂ ਦੇ ਖੇਤਾਂ ਦੇ ਵਿੱਚ ਹੀ ਆਪਣੇ ਖੇਤਾਂ ਨੂੰ ਆਉਣਾ ਪੈਂਦਾ ਸੀਗਾ। ਹੁਣ ਤੱਕ ਹੁਣ ਇਹ ਚਲੋ ਪਾਣੀ ਸਾਫ਼ ਹੋ ਗਿਆ, ਹੁਣ ਅਸੀਂ ਇਹਦੇ ਵਿੱਚ ਹੀ ਟਰੈਕਟਰ ਵੀ ਲੰਘਾ ਸਕਦੇ ਹਾਂ, ਆਪ ਵੀ ਲੰਘ ਸਕਦੇ ਹਾਂ ਤੇ ਬੱਚੇ ਗਰਮੀਆਂ 'ਚ ਨਹਾ ਵੀ ਸਕਦੇ ਆ, ਅਸੀਂ ਅਸੀਂ ਵੀ ਗਰਮੀਆਂ 'ਚ ਨਹਾ ਸਕਦੇ ਹਾਂ ਇੱਥੇ।
ਕਿੰਨੇ ਸਾਲ ਪਹਿਲਾਂ ਇਹਦੇ ਹਾਲਾਤ ਇੰਨੇ ਵਧੀਆ ਸੀ ਕਿ ਜਿਹੜੇ ਪਿੰਡ ਦੇ ਲੋਕ ਸੀ ਉਹ ਨਹਾਉਂਦੇ ਸੀ, ਮਤਲਬ ਬੱਚੇ ਵੀ ਖੇਡਦੇ ਸੀ ਇਹਨਾਂ ਦੇ ਵਿੱਚ?
ਘੱਟੋ ਘੱਟ ਪੈਂਤੀ ਚਾਲੀ ਸਾਲ ਪਹਿਲਾਂ ਇੱਥੇ ਦੇ ਇਸ ਤਰ੍ਹਾਂ ਦੇ ਹਾਲਾਤ ਸੀਗੇ ਤੇ ਇੱਥੇ ਅਸੀਂ ਆਪ ਖੁਦ ਮੱਝਾਂ ਚਾਰਦੇ ਰਹੇ ਹਾਂ, ਮੱਝਾਂ ਨੂੰ ਪਾਣੀ ਪਿਲਾ ਕੇ ਲੈ ਕੇ ਜਾਂਦੇ ਸੀਗੇ, ਮੱਝਾਂ ਨੂੰ ਨਲਾ ਕੇ ਲੈ ਕੇ ਜਾਂਦੇ ਸੀਗੇ। ਜਦ ਕਿ ਹੁਣ ਤੱਕ ਡੈਰੀਆਂ ਵਾਲੇ ਵੀ, ਜਿਹੜੇ ਲੁਧਿਆਣੇ ਡੈਰੀਆਂ ਨੇ ਨਾ, ਅਸੀਂ ਜਦੋਂ ਛੋਟੇ ਹੁੰਦੇ ਸੀ ਉਹ ਡੈਰੀਆਂ ਸ਼ਹਿਰ ਦੇ ਵਿੱਚ ਹੁੰਦੇ, ਉਹ ਵੀ ਇਹਦੇ ਵਿੱਚ ਆ ਕੇ ਨਲਾ ਕੇ ਲੈ ਕੇ ਜਾਂਦੇ ਹੁੰਦੇ ਸੀਗੇ ਮੱਝਾਂ। ਅਸੀਂ ਦੇਖਦੇ ਹੁੰਦੇ ਸੀਗੇ ਤੇ ਡੈਰੀਆਂ ਵਾਲੇ ਉੱਥੇ ਮੱਝਾਂ ਨਲਾ ਕੇ ਲੈ ਕੇ ਜਾਂਦੇ ਹੁੰਦੇ ਸੀ ਇਸ ਦੇ ਵਿੱਚ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਿੰਡ ਦੇ ਲੋਕ ਨੇ ਉਹ ਇਸ ਸਮੇਂ ਦਰਿਆ ਦੇ ਵਿੱਚ ਜਿਹੜਾ, ਕਿਉਂਕਿ ਪਾਣੀ ਸਾਫ਼ ਕਾਫੀ ਹੱਦ ਤੱਕ ਸਾਫ਼ ਨਜ਼ਰ ਆ ਰਿਹਾ, ਤੇ ਉਹ ਵੀ ਇੱਥੇ ਪੁੱਜੇ ਹੋਏ ਨੇ। ਕਿੱਦਾਂ ਦਾ ਲੱਗ ਰਿਹਾ ਜੀ ਇਸ ਸਮੇਂ ਤੁਸੀਂ ਇੱਥੇ ਮੌਜੂਦ ਹੋ? ਪਾਣੀ ਪਹਿਲਾਂ ਇਹੋ ਜਿਹਾ ਹੁੰਦਾ ਸੀ ਕਿ ਕੁਝ ਗੰਦਾ ਸੀ?
ਨਾ ਜੀ ਨਾ, ਬਹੁਤ ਗੰਦਾ ਪਾਣੀ ਸੀਗਾ ਜੀ, ਉਰਾ ਡੈਰੀਆਂ ਨੇ ਬੁਰਾ ਹਾਲ ਕਰਿਆ ਪਿਆ ਸੀ। ਹੁਣ ਤਾਂ ਬਹੁਤ ਵਧੀਆ ਦੇਖਣ ਯੋਗ ਮਨੋ ਇੱਥੇ ਦਰਿਆ ਬਣ ਗਿਆ ਸਾਡਾ, ਬਹੁਤ ਸਾਫ਼ ਰਿਹਾ। ਮਨੋ ਬਾਬਾ ਜੀ ਨੇ ਤਾਂ ਬਹੁਤ ਵਧੀਆ ਕੰਮ ਕਰਤੇ ਨੇ। ਸਾਨੂੰ ਉਮੀਦ ਨਹੀਂ ਸੀ ਸਾਡੀ ਵੀ ਅਸੀਂ ਆਪਣੀ ਜ਼ਿੰਦਗੀ 'ਚ ਇਹ ਦੇਖ ਸਕਾਂਗੇ ਦਰਿਆ ਸਾਫ਼ ਪਾਣੀ ਦੇ ਰਿਹਾ। ਬਹੁਤ ਵਧੀਆ ਸਾਫ਼ ਪਾਣੀ ਹੈ, ਬਹੁਤ ਖੁਸ਼ ਹਾਂ ਜੀ ਸਾਡਾ ਪਿੰਡ ਨਗਰ ਸਾਰਾ ਹੀ। ਹਾਂਜੀ।
ਹੁਣ ਇਹ ਪਾਣੀ ਜਿਹੜਾ ਖੇ- ਖੇਤਾਂ ਨੂੰ ਵੀ ਦਿੱਤਾ ਜਾ ਸਕਦਾ ਹੈ, ਕੋਈ ਦਿੱਕਤ ਨਹੀਂ, ਕਿਉਂਕਿ ਪਹਿਲਾਂ ਜਿਹੜਾ ਅ, ਸ਼ਹਿਰ ਦੀ ਗੱਲ ਕਰੀਏ, ਅੱਗੇ ਦੀ ਪਾਣੀ ਦੀ ਗੱਲ ਕਰੀਏ ਤਾਂ ਉਹ ਤਾਂ ਇੰਨਾ ਜ਼ਿਆਦਾ ਜ਼ਹਿਰੀਲਾ ਹੈ ਕਿ ਅਗਰ ਫਸਲਾਂ ਨੂੰ ਵੀ ਦਾਂਗੇ ਤਾਂ ਫਸਲਾਂ ਵੀ ਜੋ ਹੈ ਅ, ਮਤਲਬ ਕਿਧਰੇ ਨਾ ਕਿਧਰੇ ਜੋ ਖਾਣਗੇ ਉਹਨਾਂ ਨੂੰ ਨੁਕਸਾਨ ਕਰਨਗੇ।
ਹਾਂਜੀ ਹਾਂਜੀ, ਫਸਲਾਂ ਨੂੰ ਤਾਂ ਬਾਹਲਾ ਵਧੀਆ, ਜੇ ਵੀ ਸਾਡੇ ਪਾਣੀ ਦਾ ਨਿਕਾਸ ਫਸਲਾਂ ਨੂੰ ਵੀ ਵਰਤਿਆ ਜਾਵੇ ਇਹ ਬਹੁਤ ਵਧੀਆ ਹੋ ਸਕਦਾ ਜੀ, ਪਰ ਸਾਡੇ ਖੇਤ ਥੋੜ੍ਹੇ ਜਿਹੇ ਉਚਾਈ ਤੇ ਨੇ ਦਰਿਆ ਨਾਲੋਂ, ਇਸ ਕਰਕੇ ਪਾਣੀ ਨਹੀਂ ਜਾ ਸਕਦਾ, ਜਾਂ ਫਿਰ ਸੋਲਰ ਮੋਟਰਾਂ ਦੇ ਸਿਸਟਮ ਨਾਲ ਪਾਣੀ ਲੱਗ ਸਕਦਾ।
ਥੋੜੇ ਉੱਚੇ ਨੇ, ਇੱਥੋਂ ਪਾਣੀ ਉੱਧਰ ਨਹੀਂ ਚੱਲ ਸਕਦਾ।
ਜਿਹੜੇ ਨੇੜੇ ਨੇੜੇ ਦੇ ਖੇਤ ਨੇ ਇਹਨਾਂ ਨੂੰ ਜੇ ਪਾਣੀ ਦਿੱਤਾ ਜਾਵੇ ਕਿਸੇ ਨਾ ਕਿਸੇ ਤਰੀਕੇ ਜ਼ਰੂਰ ਲੱਗ ਸਕਦਾ ਜੀ। ਬਹੁਤ ਵਧੀਆ ਪਾਣੀ ਆ, ਖੇਤੀ ਵਾਸਤੇ ਲਾਭਦਾਇਕ ਹੋਊਗਾ।
ਸੰਤ ਸੀਚੇਵਾਲ ਮਾਡਲ ਲੱਗਦਾ ਕਿ ਇੱਥੇ ਚੱਲਦਾ ਨਜ਼ਰ ਆ ਰਿਹਾ। ਉਹ ਜਿਹੜਾ ਗੱਲ ਕੀਤੀ ਜਾ ਰਹੀ ਸੰਤ ਸੀਚੇਵਾਲ ਕਿ ਜਿਹੜਾ ਕੰਮ ਕਰ ਰਹੇ ਨੇ ਬਹੁਤ ਵਧੀਆ ਕਰ ਰਹੇ ਨੇ, ਤਾਂ ਉਹ ਇੱਕ ਮਾਡਲ ਦੇ ਰੂਪ ਵਿੱਚ ਪੇਸ਼ ਕੀਤਾ।
ਹਾਂਜੀ ਹਾਂਜੀ, ਮਾਡਲ ਦੇ ਰੂਪ ਵਿੱਚ ਬਹੁਤ ਵਧੀਆ ਲੱਗਿਆ ਜੀ, ਸਭ ਨੇ ਪਸੰਦ ਕੀਤਾ ਜੀ। ਜਿਵੇਂ ਆਪਣੇ ਪਿੰਡ ਦਾ ਪਾਣੀ ਸੀਗਾ ਜੀ, ਉਹ ਸਾਰਾ ਖੂਹਾਂ ਦੇ ਮਨੋਂ ਥਰੂ ਕਰ ਦਿੱਤਾ ਗਿਆ। ਜਿਹੜਾ ਟੋਭਾ ਸੀ ਉਹਦੇ ਵਿੱਚ ਵੀ ਪਾਣੀ ਬਹੁਤ ਦੇਖਣ ਨੂੰ ਘੱਟ ਆ। ਜਿਵੇਂ ਪਾਣੀ ਪਹਿਲਾਂ ਪਿੰਡ ਦਾ ਆਉਂਦਾ ਸੀ, ਸਾਰਾ ਟੋਭੇ ਫੁੱਲ ਹੋ ਜਾਂਦੇ ਸੀਗੇ।
ਹੁਣ ਮੰਨੋ ਬਹੁਤ ਘੱਟ ਪਾਣੀ ਆ, ਲੱਗਦਾ ਹੀ ਨਹੀਂ ਵੀ ਟੋਭਿਆਂ ਦੇ ਵਿੱਚ ਪਾਣੀ ਸਾਫ਼ ਹੋਊਗਾ।
ਉਹਦੇ ਵਿੱਚ ਜਿਹੜਾ ਡੈਰੀਆਂ ਦਾ ਗੋਹਾ ਪੈਂਦਾ ਸੀਗਾ ਜੀ ਪਹਿਲਾਂ, ਜਿਹੜਾ ਉਹ ਟੋਬੇ ਦੇ ਵਿੱਚ ਵੀ ਨਾ ਪਿੰਡ ਦੇ ਵਿੱਚ ਡੈਰੀਆਂ ਸੀ, ਉਹਨਾਂ ਦਾ ਗੋਹਾ ਪੈਂਦਾ ਸੀਗਾ ਤੇ ਹੁਣ ਉਹ ਗੋਹਾ ਬਿਲਕੁਲ ਬੰਦ ਕਰਤਾ।
ਹਾਂਜੀ।
ਗੋਹਾ ਬੰਦ ਕਰਨ ਦੇ ਬਾਅਦ ਉਸ ਤੋਂ ਬਾਅਦ ਬਾਬਾ ਜੀ ਨੇ ਤਿੰਨ ਖੂਹ ਲਾਤੇ, ਪਾਣੀ ਟਰੀਟ ਹੋ ਕੇ ਟੋਬੇ ਦੇ ਵਿੱਚ ਜਾ ਰਿਹਾ। ਉਹ ਵੀ ਪਾਣੀ ਸਾਡੇ ਖੇਤੀਯੋਗ ਹੈਗਾ। ਬਾਬਾ ਜੀ ਆਪ ਇੱਥੇ ਆ ਕੇ ਟੀ ਡੀ ਐਸ ਚੈੱਕ ਕਰਾਉਂਦੇ ਆ ਵੀ ਲਓ ਟੀ ਡੀ ਐਸ ਚੈੱਕ ਕਰ ਲਓ। ਟੀ ਡੀ ਐਸ ਚੈੱਕ ਕਰਨ ਤੋਂ ਬਾਅਦ ਵੀ ਤੁਸੀਂ ਇਹਨਾਂ ਨੂੰ ਖੇਤਾਂ ਨੂੰ ਪਾਣੀ ਲਾ ਸਕਦੇ ਆ, ਜ਼ਹਿਰੀਲਾ ਪਾਣੀ ਨਹੀਂ ਹੈਗਾ। ਜਿਹੜਾ ਇਹ ਪਾਣੀ ਆ ਜੋ ਲੁਧਿਆਣੇ ਤੋਂ ਪਹਿਲਾਂ ਪਹਿਲਾਂ ਸਾਰੇ ਖੇਤਾਂ ਨੂੰ ਲਾਇਆ ਜਾ ਸਕਦਾ। ਹੁਣ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਜਿਹੜੇ ਲੁਧਿਆਣੇ ਤੋਂ ਪਰੇ ਪਹਿਲਾਂ ਖੇਤੀਬਾੜੀ ਕਰਦੇ ਸੀ, ਉਹ ਲਾਉਂਦੇ ਵੀ ਸੀਗੇ ਸਬਜ਼ੀਆਂ ਵਗੈਰਾ ਨੂੰ, ਸਾਰੇ ਇਹ ਦਰਿਆ ਦਾ ਹੀ ਪਾਣੀ ਲਾਉਂਦੇ ਸੀਗੇ। ਤੇ ਹੁਣ ਜਦੋਂ ਫਿਰ ਜ਼ਿਆਦਾ ਹੀ ਬਾਹਲਾ ਇਹ 'ਚ ਕੈਮੀਕਲ ਪੈਣ ਲੱਗ ਗਏ, ਡਾਈਂਗਾਂ ਵਾਲੇ ਫੈਕਟਰੀਆਂ ਵਾਲਾ ਪਾਣੀ ਪੈਣ ਲੱਗ ਗਿਆ, ਜਦ ਤੋਂ ਫਿਰ ਇਹ ਪਾਣੀ ਬਾਹਲਾ ਪ੍ਰਦੂਸ਼ਣ ਹੋ ਗਿਆ।
ਜੀ।
ਹਾਂ,
ਕਾਲੇ ਪਾਣੀ ਦਾ ਮੋਰਚਾ ਜਿਹੜਾ ਹੈ, ਜਿਹਦੇ ਉਹਦੇ ਆਗੂ ਨੇ ਜਾਂ ਜਿਹੜੇ ਉਹਨਾਂ ਦੀ ਟੀਮ ਜੁੜੀ ਹੋਈ ਹੈ, ਉਹ ਬੜੇ ਸਵਾਲ ਖੜੇ ਕਰ ਰਹੇ ਨੇ ਸੀਚੇਵਾਲ ਸਾਹਿਬ ਤੇ ਕਿ ਇਹ ਪਾਣੀ ਤਾਂ ਪਹਿਲਾਂ ਤੋਂ ਹੀ ਸਾਫ਼ ਸੀ, ਇੱਥੇ ਥੋੜਾ ਗੋਬਰ ਦਾ ਜ਼ਰੂਰ ਪਾਣੀ ਸੀ, ਲੇਕਿਨ ਜਿਹੜਾ ਸ਼ਹਿਰ ਦੇ ਵਿੱਚ ਦਰਿਆ ਦਾ ਹਾਲ ਹੈ ਜਾਂ ਬੁੱਢਾ ਦਰਿਆ ਜਿਹੜਾ ਉੱਥੇ ਜ਼ਹਿਰੀਲਾ ਦਰਿਆ ਜਾਂ ਨਾਲਾ ਬਣ ਚੁੱਕਿਆ, ਗੰਦਾ ਨਾਲਾ ਬਣ ਚੁੱਕਿਆ, ਉਹਦੇ ਹਾਲਾਤ ਉੱਦਾਂ ਦਾ ਉੱਦਾਂ ਹੀ ਹੈ।
ਹਾਂਜੀ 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 ਦੇਖੋ, ਉਹ ਹੁਣ ਬਾਬਾ ਜੀ ਨੇ ਵੀ ਕਈ ਵਾਰੀ ਦੱਸਿਆ ਵੀ ਉਹ ਇੰਨੀ ਪਾਣੀ ਦੇਖਣ ਨੂੰ ਜ਼ਰੂਰ ਕਾਲਾ ਲੱਗਦਾ, ਪਰ ਜਦੋਂ ਤੁਸੀਂ ਗਲਾਸ ਦੇ ਵਿੱਚ ਭਰ ਕੇ ਚੈੱਕ ਕਰਾਉਂਦੇ ਆ ਤਾਂ ਪਾਣੀ ਦੀ ਕੁਆਲਿਟੀ ਉਨੀ ਉਹ ਕਾਲੀ ਨਹੀਂ ਹੈਗੀ। ਜਿਹੜੀ ਨਹੀਂ ਪੀਣ ਯੋਗ ਆਪਾਂ ਨਹੀਂ ਕਹਿ ਸਕਦੇ, ਪੀਣ ਯੋਗ ਤਾਂ ਨਹੀਂ ਹੈਗੇ ਜੀ, ਪੀਣ ਯੋਗ ਨਹੀਂ ਹੈਗਾ।
ਲੇਕਿਨ ਪੀਣ ਯੋਗ ਤਾਂ ਨਹੀਂ ਹੈਗੀ ਨਾ। ਨਹੀਂ ਤੁਹਾਨੂੰ ਲੱਗਦਾ ਉਹਦੇ ਉਹਦੇ ਵਿੱਚ ਨਹਾਇਆ ਜਾ ਸਕਦਾ, ਕੱਪੜੇ ਧੋਏ ਜਾ ਸਕਦੇ ਨੇ?
ਜੇਕਰ ਉਹਨੂੰ ਨਹੀਂ ਦੇਖੋ ਟਰੀਟ ਕੀਤਾ ਜਾਵੇ, ਫਿਰ ਉਸ ਤੋਂ ਬਾਅਦ ਉਹ 'ਚ ਨਹਾਇਆ ਵੀ ਜਾ ਸਕਦਾ, ਕੱਪੜੇ ਵੀ ਧੋਏ ਜਾ ਸਕਦੇ ਆ। ਨੋ ਹੁਣ ਜਿੱਥੇ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਉੱਥੇ ਸਭ ਕੁਝ ਕਰਦੇ ਆ ਜੀ। ਉਹਨਾਂ ਨੂੰ ਤਾਂ ਪਾਣੀ ਦੀ ਵੈਲਿਊ ਉਹਨਾਂ ਨੂੰ ਪੁੱਛੋ। ਅਸੀਂ ਹਜ਼ੂਰ ਸਾਹਿਬ ਗਏ ਸੀਗੇ, ਉੱਥੇ ਗੋਦਾਵਰੀ ਨਦੀ ਦੇ ਵਿੱਚ ਮੈਂ ਖੁਦ ਦੇਖਿਆ ਬੰਦਾ ਉਸੇ ਪਾਣੀ ਦੇ ਨਾਲ ਉਹ ਨਹਾ ਰਿਹਾ, ਉੱਥੇ ਹੀ ਕੱਪੜੇ ਧੋ ਰਿਹਾ। ਉਹ ਪਾਣੀ ਦੀ ਵੈਲਿਊ ਉਹਨਾਂ ਨੂੰ ਪਤਾ। ਸਾਡੇ ਕੋਲ ਤਾਂ ਪਾਣੀ ਦਾ ਖਜ਼ਾਨਾ, ਪਰ ਅਸੀਂ ਆਪਣੇ ਪਾਣੀ ਨੂੰ ਸਾਂਭਦੇ ਨਹੀਂ। ਸਭ ਤੋਂ ਵੱਧ ਪਾਣੀ ਡੈਰੀਆਂ ਤੇ ਡਾਈਂਗਾਂ ਵਾਲੇ ਵੇਸਟ ਕਰਦੇ ਆ। ਕਿਸਾਨ ਦਾ ਨਾਂ ਬਦਨਾਮ ਹੋ ਰਿਹਾ ਵੀ ਕਿਸਾਨ ਪਾਣੀ ਵੇਸਟ ਕਰਦਾ, ਜਦ ਕਿ ਕਿਸਾਨ ਪਾਣੀ ਵੇਸਟ ਨਹੀਂ ਕਰਦਾ। ਕਿਸਾਨ ਤੁਹਾਨੂੰ ਅੰਨ ਉਗਾ ਕੇ ਦਿੰਦਾ। ਤੇ ਜਿਹੜੇ ਡੈਰੀਆਂ ਵਾਲੇ ਆ, ਇਹ ਤਾਂ ਡਾਈਂਗ ਵਾਲੇ, ਇਹ ਗੋਹਾ ਰੋੜਦੇ ਆ ਵਿੱਚ, ਗੋਹਾ ਰੋੜਦੇ ਸੀ ਪਾਣੀ ਨਾਲ। ਤੇ ਜਿਹੜੇ ਜਿਵੇਂ ਹੁਣ ਹੋਰ ਫੈਕਟਰੀਆਂ ਨੇ, ਉਹ ਵੀ ਬਹੁਤ ਜ਼ਿਆਦਾ ਪਾਣੀ ਵੇਸਟ ਕਰਦੇ ਆ। ਕਿਸਾਨ ਦਾ ਸਿਰਫ ਨਾਂ ਬਦਨਾਮ ਹੋ ਰਿਹਾ, ਕਿਸਾਨ ਪਾਣੀ ਨਹੀਂ ਬਰਬਾਦ ਕਰ ਰਿਹਾ।
ਇੱਧਰ ਦੇਖ ਰਹੇ ਹਾਂ ਘਾਟ ਬਣਾਏ ਗਏ ਨੇ ਤੇ ਇਹ ਵਿਸਾਖੀ ਲਈ ਖਾਸ ਤੌਰ ਤੇ ਤਿਆਰ ਕੀਤੇ ਗਏ ਨੇ।
ਹਾਂਜੀ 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 ਬਿਲਕੁਲ ਜੀ, ਹਾਂ, ਇਹ ਵਿਸਾਖੀ ਲਈ ਖਾਸ ਤੌਰ ਤੇ ਤਿਆਰ ਕੀਤੇ ਨੇ ਕੀਤੇ ਗਏ ਨੇ। ਇੱਥੇ ਵਿਸਾਖੀ ਦਾ ਹੁਣ ਮੇਲਾ ਲੱਗੂਗਾ ਤੇਰਾਂ ਤਰੀਕ ਨੂੰ ਜੀ। ਸਾਰਿਆਂ ਨੂੰ welcome ਆ, ਆਓ ਆ ਕੇ ਇੱਥੇ ਇਸ਼ਨਾਨ ਕਰੋ। ਇੱਥੋਂ ਪੰਦਰਾਂ ਪੱਚੀ ਤੀਹ ਸਾਲ ਪਹਿਲਾਂ ਸਾਹਿਬਾਣਾ ਪਿੰਡ ਆ ਚਾਰ ਕਿਲੋਮੀਟਰ ਤੇ, ਵਿਸਾਖੀ ਨੂੰ ਉੱਥੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਜਦੋਂ ਉਹ ਲੋਕ ਇੱਥੇ ਆ ਕੇ ਇਸ਼ਨਾਨ ਕਰਕੇ ਜਾਂਦੇ ਸੀਗੇ। ਇਹਨੂੰ ਉਹ ਪਵਿੱਤਰ ਇਸ ਕਰਕੇ ਸਮਝਦੇ ਸੀਗੇ ਵੀ ਦੇਖੋ ਇਹ ਚਮਕੌਰ ਸਾਹਿਬ ਤੋਂ ਵੀ ਆਉਂਦਾ ਸੀਗਾ, ਚਮਕੌਰ ਸਾਹਿਬ ਤੋਂ ਪਵਿੱਤਰ ਧਰਤੀ ਆ, ਉੱਥੋਂ ਆਉਂਦਾ ਸੀ ਪਹਿਲਾਂ ਇਹ ਪਾਣੀ। ਫਿਰ ਮਾਛੀਵਾੜਾ ਸਾਹਿਬ ਦੇ ਵਿੱਚ ਹੀ ਹੁੰਦਾ ਹੋਇਆ ਇੱਥੇ ਆਉਂਦਾ ਸੀ। ਲੋਕ ਆਪਦੇ ਮਨੋਕਾਮਨਾ ਇੱਥੇ ਆ ਕੇ ਪੂਰੀਆਂ ਕਰਦੇ ਸੀਗੇ ਵੀ ਹਾਂਜੀ ਇਹ ਪਵਿੱਤਰ ਜਲ ਆ, ਇੱਥੇ ਆ ਕੇ ਇਸ਼ਨਾਨ ਕਰਦੇ ਸੀਗੇ।
ਜੀ ਬਿਲਕੁਲ, ਇੱਧਰ ਤਸਵੀਰਾਂ ਦਿਖਾ ਦਈਏ ਕਿ ਘਾਟ ਜਿਹੜਾ ਤਿਆਰ ਕੀਤਾ ਜਾ ਰਿਹਾ। ਵਿਸਾਖੀ ਨੂੰ ਉਮੀਦ ਕੀਤੀ ਜਾ ਰਹੀ ਹੈ ਕਿ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਜਿਹੜੀ ਇੱਥੇ ਆਏਗੀ ਤੇ ਇਹ ਘਾਟ ਤੇ ਜੋ ਹੈ ਇਸ ਦਰਿਆ ਦੇ ਵਿੱਚ ਬੁੱਢਾ ਦਰਿਆ ਜਿਹੜਾ ਇੱਥੇ ਸਾਫ਼ ਹੋ ਚੁੱਕਿਆ ਕਾਫੀ ਹੱਦ ਤੱਕ, ਤਾਂ ਉਸ ਦੇ ਵਿੱਚ ਇਸ਼ਨਾਨ ਕਰੇਗੀ। ਇੱਧਰ ਤੁਸੀਂ ਇੱਧਰ ਇੱਕ ਦੇਖ ਰਹੇ ਹਾਂ ਅਸੀਂ ਟੋਬਾ ਜਿਹੜਾ ਸੀ ਪਿੰਡ ਦਾ, ਪਿੰਡ ਦੇ ਟੋਬੇ ਨੂੰ ਕਿੰਨਾ ਕੁ ਸਾਫ਼ ਕੀਤਾ ਗਿਆ ਹੈ, ਕੀ ਫਾਇਦਾ ਹੋ ਰਿਹਾ ਪਿੰਡ ਵਾਲਿਆਂ ਨੂੰ। ਹੁਣ ਅਜੇ ਦੇਖ ਰਹੇ ਹਾਂ ਟੋਬਾ, ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ ਕਿ ਇਹ ਟੋਬਾ ਸੀ ਜਿਹੜਾ ਸੰਤ ਸੀਚੇਵਾਲ ਵੱਲੋਂ ਜਿਹੜਾ ਇਹ ਜੋ ਹੈ ਇਹਨੂੰ ਸਾਫ਼ ਸੁਥਰਾ ਕੀਤਾ ਗਿਆ।
ਇਹ ਦੇਖੋ
ਤੇ ਇੱਕ ਵੱਡਾ ਪਾਈਪ ਤੁਸੀਂ ਉਧਰ ਦੇਖ ਸਕਦੇ ਹੋ ਗੁਰਦੁਆਰੇ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ, ਇਹ ਪਿੰਡ ਦਾ ਪਾਣੀ ਜਿਹੜਾ ਟੋਬੇ ਦੇ ਵਿੱਚ ਪੈਂਦਾ ਨਜ਼ਰ ਆ ਰਿਹਾ। ਕਿੰਨਾ ਕੁ ਗੰਦ ਸੀ ਇੱਥੇ ਜੀ?
ਇੱਥੇ ਸਾਰਾ ਦੇਖੋ ਜੀ, ਜਿੰਨਾ ਹਾ ਇਹਦੀ ਹਾਈਟ ਆ ਇੰਨਾ ਇਹ ਗੋਬਰ ਦੇ ਨਾਲ ਭਰਿਆ ਹੋਇਆ ਸੀ। ਘੱਟੋ ਘੱਟ ਚਾਲੀ ਦਿਨ ਬਾਬਾ ਜੀ ਦੀਆਂ ਪਾਈਪਲਾਈਨ ਮਸ਼ੀਨਾਂ ਚੱਲਦੀਆਂ ਰਹੀਆਂ ਨੇ, ਜਿਹਦੇ ਨਾਲ ਇਹਦੀ ਸਫਾਈ ਹੋਈ ਆ। ਉਹ ਆਲੇ ਦੁਆਲੇ ਵੀ ਦੇਖੋ ਸਫਾਈ ਕੀਤੀ ਹੋਈ ਆ ਸਾਰੀ। ਜਿਹੜਾ ਗੋਬਰ ਕੱਢਿਆ, ਕੱਢ ਕੇ ਸਾਡੇ ਲੋਕਾਂ ਨੂੰ ਕਿਸਾਨ ਟਰਾਲੀਆਂ ਭਰ ਭਰ ਕੇ ਆਪਣੇ ਖੇਤਾਂ 'ਚ ਖੇਤਾਂ ਦੇ ਵਿੱਚ ਲੈ ਗਏ, ਫਸਲ ਨੂੰ ਫਾਇਦਾ ਹੋਏਗਾ।
ਖੇਤਾਂ ਵਿੱਚ ਦਿੱਤਾ, ਫਸਲ ਨੂੰ ਫਾਇਦਾ ਹੋਏਗਾ।
ਹੁਣ ਇਹਦੇ ਵਿੱਚ ਗੋਹਾ ਬਿਲਕੁਲ ਬੰਦ ਕਰਤਾ ਪੈਣਾ ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਸਾਡੇ ਪਿੰਡ ਦਾ ਪਾਣੀ ਪੈਂਦਾ, ਉਹ ਦੇਖੋ ਤੁਸੀਂ ਕਿੰਨਾ ਸਾਫ਼ ਪਾਣੀ ਆ ਰਿਹਾ।
ਇਹ ਪਾਣੀ ਜਿਹੜਾ ਦੇਖ ਰਹੇ ਅਸੀਂ ਸਾਫ਼ ਹੋ ਕੇ ਆਇਆ, ਟਰੀਟ ਹੋ ਕੇ ਆ ਰਿਹਾ।
ਹਾਂਜੀ, ਇਹ ਟਰੀਟ ਹੋ ਕੇ ਆ ਰਿਹਾ ਜੀ। ਆਹ ਖੂਹ ਲਾਏ ਹੋਏ ਨੇ ਬਾਬਾ ਜੀ ਨੇ।
ਅੱਛਾ, ਖੂਹ ਬਣਾਏ ਨੇ,
ਖੂਹ ਬਣਾਏ ਨੇ, ਇਹਨੂੰ ਸੀਚੇਵਾਲ ਮਾਡਲ ਟੂ ਦਾ ਨਾਮ ਦਿੱਤਾ ਗਿਆ ਹੈਗਾ।
ਅੱਛਾ।
ਠੀਕ ਆ, ਬਾਬਾ ਜੀ ਆਪ ਇੱਥੇ ਆਪਦੇ ਇੱਥੇ ਆ ਕੇ ਆਪ ਮਿਹਨਤ ਕਰਦੇ ਆ ਜੀ, ਆਪ ਪਾਈਪਲਾਈਨ ਵੀ ਚਲਾਉਂਦੇ ਆ, ਜੇਸੀਬੀ ਵੀ ਚਲਾਉਂਦੇ ਆ, ਆਪ ਕੋਲੇ ਖੜ੍ਹ ਕੇ ਸਾਰਾ ਦੇਖ ਰੇਖ ਹੇਠ ਉਹਨਾਂ ਦੀ ਕੰਮ ਚੱਲ ਰਿਹਾ ਹੈ। ਉਹਨਾਂ ਦੀਆਂ ਸਾਰੀ ਟੀਮਾਂ, ਸਮੁੱਚੀ ਟੀਮਾਂ ਦੇਖੋ ਕਿਵੇਂ, ਕੋਈ ਇਹ ਇਹ ਦਿਹਾੜੀ ਤੇ ਨਹੀਂ ਹੈਗੇ ਜੀ।
ਹਾਂਜੀ ਹਾਂਜੀ।
ਠੀਕ ਆ ਨਾ, ਜੋ ਬਾਬਾ ਜੀ ਨੇ ਸੇਵਾ ਕਰ ਰਹੇ ਨੇ ਉਹਨਾਂ ਦੇ ਕੰਨੀ ਹੀ ਨੇ ਇਹ। ਠੀਕ ਆ, ਤੇ ਆਹ ਤੁਸੀਂ ਖੂਹ ਦੇਖ ਸਕਦੇ ਹੋ, ਖੂਹਾਂ ਦੇ ਵਿੱਚ ਪਾਣੀ ਹੈਗਾ ਤਾਂ ਪਹਿਲਾਂ ਦੇਖੋ ਪਿੰਡ ਦਾ ਪਾਣੀ ਆਉਂਦਾ ਪਹਿਲਾਂ, ਇਹ ਪਿੰਡ ਦਾ ਪਾਣੀ ਆ ਰਿਹਾ ਜੀ।
ਜੀ, ਇਹ ਪਿੰਡ ਦਾ ਪਾਣੀ ਇੱਧਰ ਆਉਂਦਾ। ਹਾਂਜੀ
ਹਾਂ, ਤੇ ਇਹ ਇੱਥੋਂ ਤੱਕ ਤਾਂ ਚਲੋ ਹੁਣ ਪਾਣੀ ਦਾ ਤੁਸੀਂ ਪਹਿਲਾਂ ਦੇਖ ਲਓ ਵੀ ਇਹ ਪਾਣੀ ਕਿਸ ਤਰ੍ਹਾਂ ਦਾ ਕਾਲਾ।
ਬਿਲਕੁਲ, ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਪਿੰਡ ਦਾ ਪਾਣੀ ਜਿਹੜਾ ਹੈ ਇਹ ਖੂਹ ਦੇ ਵਿੱਚ ਜਿਹੜਾ ਪਹਿਲਾਂ ਉਹਨਾਂ ਦਾ ਖੂਹ ਬਣਾ ਗਿਆ ਉਸ ਵਿੱਚ ਪੈ ਰਿਹਾ ਤੇ ਇਸ ਤੋਂ ਅੱਗੇ ਟਰੀਟ ਹੋ ਗਏ।
ਜਿਸ ਤਰ੍ਹਾਂ ਹੁਣ ਬੁੱਢੇ ਦਰਿਆ ਦਾ ਪਾਣੀ ਆਪਾਂ ਨੂੰ ਲੱਗਦਾ ਵੀ ਉਹ ਕਾਲਾ, ਇਹ ਵੀ ਹੁਣ ਕਾਲਾ ਦਿਖ ਰਿਹਾ ਨਾ, ਇਹ ਦੇਖੋ ਵੀ ਕਾਲਾ ਦਿਖ ਰਿਹਾ। ਇਸ ਤੋਂ ਬਾਅਦ ਟਰੀਟ ਹੋ ਕੇ ਇਹਦੇ ਸੈਕਿੰਡ 'ਚ ਆ ਰਿਹਾ, ਇਹਦੇ ਵਿੱਚ ਦੇਖੋ ਜੋ ਵੀ ਹੈਗਾ।
ਇਸ ਵਿੱਚ ਕਾਫੀ ਗੰਦ ਜਿਹੜਾ ਹੈ ਇਹ ਪਾਣੀ ਵਿੱਚੋਂ ਇੱਥੇ ਇਕੱਠਾ ਹੋ ਗਿਆ।
ਹਾਂ, ਇਹਦੇ ਚ ਇਹਦੇ ਚ ਹੋ ਗਿਆ ਇਕੱਠਾ। ਇਸ ਤੋਂ ਬਾਅਦ ਜਿਹੜਾ ਥਰਡ ਹੈਗਾ ਉਹਦੇ ਵਿੱਚ ਚੱਲ ਕੇ ਦੇਖੋ ਬਿਲਕੁਲ ਸਾਫ਼ ਪਾਣੀ ਆ, ਤੇ ਜਿਹੜਾ ਉਹ ਥੱਲੇ ਜਾ ਰਿਹਾ ਉਹ ਤਾਂ ਤੁਹਾਡੇ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੈਮਰਾ ਤੁਹਾਡੇ ਕੋਲੇ ਆ। ਆਹ ਦੇਖੋ ਬਿਲਕੁਲ ਸਾਫ਼ ਆ ਨਾ, ਰੰਗ ਜ਼ਰੂਰ ਕਾਲਾ ਹੈ ਪਾਣੀ ਦਾ,
ਨਹੀਂ ਗੰਦ, ਹਾਂਜੀ ਰੰਗ ਕਾਲਾ ਲੇਕਿਨ ਗੰਦ ਨਜ਼ਰ ਨਹੀਂ ਆ ਰਿਹਾ ਸੀ।
ਗੰਦ ਨਜ਼ਰ ਨਹੀਂ ਆ ਰਿਹਾ, ਰੰਗ ਕਾਲਾ। ਹੁਣ ਇਹੀ ਹਾਲ ਲੁਧਿਆਣੇ ਜਿਹੜਾ ਸਾਡਾ ਜਾਂਦਾ ਉਹ ਦਰਿਆ ਜਾਂਦਾ, ਦਰਿਆ ਦਾ ਵੀ ਇਹੀ ਹਾਲ ਆ। ਉੱਪਰੋਂ ਸਾਨੂੰ ਜ਼ਰੂਰ ਕਾਲਾ ਲੱਗਦਾ ਪਰ ਉਹਦਾ ਪਾਣੀ ਆ ਜਿਹੜਾ ਤੁਸੀਂ ਹੁਣ ਉਧਰੋਂ ਦੇਖੋ, ਮਾਰੋ ਥੋੜ੍ਹਾ ਜਿਹਾ ਕੈਮਰਾ ਵੀ ਦੇਖੋ ਕਿੰਨਾ ਵਾਈਟ ਪਾਣੀ ਆ। ਲਓ ਉਹ ਵੀ ਇਹਦੇ ਵਿੱਚੋਂ ਹੀ ਜਾ ਰਿਹਾ ਨਾ ਉਹ ਇਹ ਤਾਂ ਹੈ।
ਜੀ। ਬਿਲਕੁਲ ਬਿਲਕੁਲ। ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਪਾਣੀ ਜੋ ਹੈ ਇੱਕ ਤਰ੍ਹਾਂ ਟਰੀਟ ਹੋ ਕੇ ਜਿਹੜਾ ਇੱਥੇ ਟਰੀਟਮੈਂਟ ਪਲਾਂਟ ਛੋਟਾ ਜਿਹਾ ਸਮਝ ਲਈਏ ਕਿ ਉਹ ਲਗਾਇਆ ਗਿਆ ਸੀਚੇਵਾਲ ਸਾਹਿਬ ਵੱਲੋਂ ਤੇ ਮਾਡਲ ਇੱਕ ਵਧੀਆ ਪੇਸ਼ ਕੀਤਾ ਗਿਆ ਤੇ ਪਾਣੀ ਜੋ ਹੈ ਜਿਹੜਾ ਟੋਬਾ ਸੀ ਪਿੰਡ ਦਾ ਉਸ ਵਿੱਚ ਜਾ ਰਿਹਾ ਤੇ ਸਾਫ਼ ਪਾਣੀ ਹੋ ਕੇ ਜਾ ਰਿਹਾ, ਕਾਫੀ ਹੱਦ ਤੱਕ ਸਾਫ਼ ਹੈ ਤੇ ਗੰਦਗੀ ਜਿਹੜੀ ਹੈ, ਜਿਹੜਾ ਗੰਦ ਪਿੱਛੋਂ ਆ ਰਿਹਾ ਪਿੰਡ ਦਾ, ਉਹ ਬਿਲਕੁਲ ਵੱਖਰਾ ਹੋ ਗਿਆ। ਹਾਂਜੀ।
ਖੇਤੀਯੋਗ ਪਾਣੀ ਹੈਗਾ। ਖੇਤੀ ਨੂੰ ਸਾਡੇ ਬਾਬਾ ਜੀ ਕਹਿੰਦੇ ਵੀ ਸੋਲਰ ਮੋਟਰ ਲਾ ਕੇ ਜਿਹੜੀ ਜਿਹੜੀ ਨੇੜੇ ਜ਼ਮੀਨ ਆ ਉਹਨਾਂ ਨੂੰ ਅਸੀਂ ਸਪਲਾਈ ਦੇਵਾਂਗੇ ਜੋ ਭਰ ਜਾਏਗਾ, ਠੀਕ ਹੈ ਨਾ।
ਜਦੋਂ ਇਹ ਭਰ ਜਾਏਗਾ ਉਸ ਤੋਂ ਬਾਅਦ।
ਪਰ ਵੈਸੇ ਫਿਲਹਾਲ ਸਾਨੂੰ ਕੋਈ ਚਾਂਸ ਲੱਗਦਾ ਨਹੀਂ ਵੀ ਭਰ ਜੂਗਾ, ਕਿਉਂਕਿ ਇਹ ਹਾਂ ਰੀਚਾ ਥੱਲੇ ਧਰਤੀ ਜਾ ਰਿਹਾ, ਸਾਡੀ ਧਰਤੀ ਦਾ ਲੈਵਲ ਹੀ ਅਪ ਹੋ ਰਿਹਾ ਇਹਦੇ ਨਾਲ ਅਜੇ ਫਿਲਹਾਲ। ਚਲੋ ਚੰਗੀ ਗੱਲ ਆ, ਪਾਣੀ ਸਾਡਾ ਵੇਸਟ ਨਹੀਂ ਜਾ ਰਿਹਾ ਹੈਗਾ, ਠੀਕ ਹੈ ਨਾ। ਜਿਵੇਂ ਹੁਣ ਅਸੀਂ ਤਾਂ ਇਹ ਕਹਿੰਦੇ ਆ ਆਪਦੇ ਕਿਸਾਨਾਂ ਨੂੰ ਜਾਂ ਹੋਰਾਂ ਨੂੰ ਵੀ ਵੀ ਮੀਂਹ ਦੇ ਪਾਣੀ ਨੂੰ ਵੀ ਸਟੋਰੇਜ ਕਰੋ, ਮੀਂਹ ਦੇ ਪਾਣੀ ਨੂੰ ਸਟੋਰੇਜ ਕਰਕੇ ਵੀ ਅਸੀਂ ਪਾਣੀ ਦੀ ਬਚਾਓ ਬਚਾਈਏ।
ਮਤਲਬ ਇੱਕ ਤਰ੍ਹਾਂ ਦਾ ਪਾਣੀ ਇੱਥੇ ਚਲੋ ਧਰਤੀ ਦੇ ਵਿੱਚ ਹੀ ਜਾ ਰਿਹਾ, ਤੇ ਕਿਤੇ ਨਾ ਕਿਤੇ ਫਾਇਦਾ ਹੋ ਰਿਹਾ ਕਿਉਂਕਿ
ਧਰਤੀ ਜਾ ਪਾਣੀ ਸੇਵ ਹੋ ਰਿਹਾ ਜੀ, ਪਾਣੀ ਸੇਵ ਹੋ ਰਿਹਾ, ਪਾਣੀ ਵੇਸਟ ਨਹੀਂ ਹੋ ਰਿਹਾ। ਪਰ ਜੋ ਡੈਰੀਆਂ ਦੇ ਡੈਂਗਾਂ ਵਾਲੇ ਪਾਣੀ ਵੇਸਟ ਕਰਦੇ ਆ, ਇਹਦਾ ਕੋਈ ਹੱਲ ਨਹੀਂ ਜੀ। ਇਹ ਬਹੁਤ ਜ਼ਿਆਦਾ ਇਹਨਾਂ ਨੂੰ ਕੋਈ ਨਹੀਂ ਬਣਾਉਂਦੇ।
ਉਹਨਾਂ ਦਾ ਕੀ ਹਾਲ ਹੈ? ਮੇਰੀ ਗੱਲ ਸੁਣ, ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਦਰਿਆ ਦੇ ਵਿੱਚ ਜਿਸ ਨੇ ਬੁੱਢਾ ਦਰਿਆ ਬਣਾ ਦਿੱਤਾ ਇੰਡਸਟਰੀ ਨੇ, ਅਸੀਂ ਉਹ ਪੁਆਇੰਟ ਵੀ ਦਿਖਾਵਾਂਗੇ, ਉਹ ਪੁਆਇੰਟ ਤੇ ਜਿੱਥੋਂ ਪਾਣੀ ਵਿੱਚ ਆ ਰਿਹਾ ਤੇ ਹਾਈ ਕੋਰਟ ਨੇ ਉਸ ਨੂੰ ਬੰਦ ਕਰਨ ਦੇ ਕਿਹਾ ਹੋਇਆ ਕਿ ਇਹਨੂੰ ਬੰਦ ਕੀਤਾ ਜਾਵੇ, ਤੇ ਕਿਉਂ ਨਹੀਂ ਸਰਕਾਰਾਂ ਜਾਂ ਸੀਚੇਵਾਲ ਸਾਹਿਬ ਉਧਰ ਕਿਉਂ ਨਹੀਂ ਧਿਆਨ ਦਿੰਦੇ?
ਹਾਂਜੀ ਹਾਂ ਹਾਂ ਹਾਂ। ਹਾਂਜੀ, ਹਾਂ। ਨਹੀਂ, ਦੇਖੋ ਹੁਣ ਸੀਚੇਵਾਲ ਸਾਹਿਬ ਇਹ ਤਾਂ ਹੈ ਨਹੀਂ ਵੀ ਸੀਚੇਵਾਲ ਸਾਹਿਬ ਸੀਚੇਵਾਲ ਸਾਹਿਬ ਤਾਂ ਕਹਿ ਹੀ ਸਕਦੇ ਆ ਨਾ, ਠੀਕ ਆ ਨਾ। ਹੁਣ
ਨਹੀਂ, ਇੱਕ ਤਰ੍ਹਾਂ ਉਹ ਮ- ਸਰਕਾਰ ਵਿੱਚ ਬੈਠੇ ਹੋਏ ਨੇ,
ਸਰਕਾਰ ਵਿੱਚ ਬੈਠਿਆ ਦੇਖੋ, ਪਰ ਸਰਕਾਰ ਦੇ ਵਿੱਚ ਵੀ ਕਾਲੀਆਂ ਭੇਡਾਂ ਨੇ ਸਾਰੇ ਮਹਿਕਮੇ ਦੇ ਵਿੱਚ ਆ।
ਹੂੰ
ਹੁਣ ਤੁਸੀਂ ਥੋੜੇ ਦਿਨ ਪਹਿਲਾਂ ਦੇਖੋ ਵੀ ਉਹ ਪੁਲਿਸ ਵਾਲੀ ਕੁੜੀ ਫੜ ਹੋਈ ਆ ਜਿਹੜੀ ਚ- ਚਿੱਟੇ ਦੀ ਵਪਾਰ ਕਰ ਰਹੀ ਆ, ਤੇ ਇਹਦੇ ਵਿੱਚ ਵੀ ਸਾਰੇ ਰਲੇ ਮਿਲੇ ਆ। ਪੋਲੂਸ਼ਨ ਬੋਰਡ ਵਾਲੇ ਵੀ ਵਿੱਚ ਰਲੇ ਹੁੰਦੇ ਨੇ, ਉਹ ਆਉਂਦੇ ਆ ਜ਼ਰੂਰ, ਆ ਕੇ ਗੇੜਾ ਮਾਰਦੇ ਆ, ਆਪਦੇ ਮਹੀਨਾ ਲੈਂਦੇ ਆ, ਮਹੀਨਾ ਲੈ ਕੇ ਆਪਦਾ ਘਰੇ ਬੈਠ ਜਾਂਦੇ। ਜੇਕਰ ਰੋਕਣ, ਸਾਡੇ ਸਾਡੇ ਬੱਚੇ ਬਾਹਰ ਨੂੰ ਕਿਉਂ ਜਾ ਰਹੇ ਨੇ? ਫੋਰਨ ਕੰਟਰੀ ਦੇ ਵਿੱਚ ਸਾਡੇ ਬੱਚੇ ਇਸੇ ਕਰਕੇ ਜਾ ਰਹੇ ਨੇ ਵੀ ਉੱਥੇ ਕੋਈ ਕਾਨੂੰਨ ਹੈਗਾ, ਸਿਸਟਮ ਹੈਗਾ, ਠੀਕ ਹੈ ਨਾ। ਤੇ ਹੋਰ ਉਧਰਲੇ ਡਾਲਰ ਨੇ ਤਾਂ ਡਾਲਰ ਦੇ ਵਿੱਚ ਹੀ ਚੱਲਣਾ, ਇਹ ਨਹੀਂ ਹੈਗਾ ਵੀ ਉਹਨੇ ਉਧਰ ਹੀ ਵੱਧ ਜਾਣਾ। ਉਹ ਜੇ ਵੱਧਿਆ ਤਾਂ ਇੱਧਰ ਆ ਕੇ ਵੱਧਿਆ। ਸਾਡੇ ਬੱਚੇ ਉਧਰੋਂ ਆਉਣ ਨੂੰ ਇੱਧਰ ਨੂੰ ਤਿਆਰ ਨਹੀਂ ਹੈਗੇ ਬੱਚੇ।
ਬਿਲਕੁਲ ਕਿਸੇ ਤਰ੍ਹਾਂ ਅ, ਉਮੀ- ਮਤਲਬ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਅੱਗੇ ਜੋ ਕਿ ਇਹ ਕੰਮ ਜਿਹੜਾ ਹਲਕੇ ਹਲਕੇ ਅੱਗੇ ਸੀਚੇਵਾਲ ਸਾਹਿਬ ਲੈ ਕੇ ਜਾਣਗੇ ਤੇ ਜਿਹੜਾ ਸ਼ਹਿਰ ਵਿੱਚੋਂ ਗੰਦ ਜਿਹੜਾ ਪੈ ਰਿਹਾ ਉਸ ਨੂੰ ਰੋਕਿਆ ਜਾਏਗਾ ਤੇ ਬੁੱਢੇ ਬੁੱਢੇ ਨਾਲਾ ਜਿਹੜਾ ਬਣ ਚੁੱਕਿਆ ਉਸ ਨੂੰ ਫਿਰ ਤੋਂ ਬੁ- ਅ, ਬੁੱਢਾ ਦਰਿਆ ਬਣਾਇਆ ਕਿਉਂਕਿ ਉਹ ਉਹਨਾਂ ਵੱਲੋਂ ਕਿਹਾ ਜਾ ਰਿਹਾ ਗਊ ਘਾਟ ਤੇ ਜਿਹੜਾ ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਧਰਤੀ ਹੈ ਜੀ, ਤੇ ਉੱਥੇ ਉੱਥੇ ਵੀ ਵਿਸਾਖੀ ਦੇ ਇਸ ਤਰ੍ਹਾਂ ਮੇਲੇ ਲੱਗਣਗੇ, ਉਸ ਤਰ੍ਹਾਂ ਹੀ ਇਸ਼ਨਾਨ ਹੋਏਗਾ, ਉਸ ਤਰ੍ਹਾਂ ਦਾ ਸੁਪਨਾ ਉਹਨਾਂ ਦਾ ਹੈਗਾ।
ਹਾਂ, ਹਾਂ, ਸੀਚੇਵਾਲ ਜਿਹੜੇ ਹੁਣ ਬੁੱਢਾ ਦਰਿਆ ਬਣਨਾ, ਹਾਂ। ਹਾਂਜੀ, ਹਾਂ। ਚਰਨ ਛੂਹ ਪ੍ਰਾਪਤ ਆ, ਉਹ ਤਾਂ ਹੈਗਾ ਹੀ ਹੈ ਜੀ, ਇਤਿਹਾਸ ਵੀ ਹਾਂਜੀ ਹਾਂ, ਸੁਪਨਾ ਉਹਨਾਂ ਦਾ, ਪਰ ਜਿਹੜੇ ਪਰ
ਚਾਹੀਦਾ ਨਾ
ਜੀ ਹਾਂਜੀ।
ਜਿਹੜੇ
ਹਾਂਜੀ, ਮੈਂ ਕਿਹਾ ਇਹ ਤਾਂ ਲੁਧਿਆਣੇ ਵਾਸੀਆਂ ਨੂੰ ਚਾਹੀਦਾ ਵੀ ਜੇ ਆਪਾਂ ਦਰਿਆ ਸਾਫ਼ ਰੱਖਣਾ ਤਾਂ ਗੰਦ ਨਾ ਪਾਇਆ ਜਾਵੇ, ਹਨਾ, ਕਿ ਉਹ ਸਾਰਾ ਲੁਧਿਆਣਾ ਵੀ ਮਨੋ ਉੱਥੇ ਆ ਕੇ ਇਸ਼ਨਾਨ ਕਰ ਸਕਦਾ। ਗਊ ਘਾਟ ਗੁਰਦੁਆਰਾ ਬਹੁਤ ਪਵਿੱਤਰ ਗੁਰਦੁਆਰਾ ਨੇ ਉੱਥੇ, ਹਨਾ।
ਬਿਲਕੁਲ।
ਵੀ ਉਹਦੇ ਕਰਕੇ ਸਾਰੇ ਲੁਧਿਆਣੇ ਨੂੰ ਵੀ ਸਾਡੀ ਅਪੀਲ ਆ ਵੀ ਸਭ ਤੋਂ ਵੱਧ ਤੋਂ ਵੱਧ ਬਾਬਾ ਜੀ ਦਾ ਯੋਗਦਾਨ ਦੇਵੋ ਵੱਧ ਤੋਂ ਵੱਧ ਸਫਾਈ ਰੱਖੋ ਬੁੱਢੇ ਦਰਿਆ ਦੀ। ਇਹ ਬਹੁਤ ਵਧੀਆ ਤੁਹਾਨੂੰ ਇਹ ਪੀੜ੍ਹੀਆਂ ਨੂੰ ਮਨੋ ਵਧੀਆ ਮਿਲੇਗਾ ਅਗਲਾ ਰਿਜ਼ਲਟ ਇਹਦਾ ਜੋ ਵੀ ਪਾਣੀ ਦਾ ਹੋਊਗਾ ਆਪਾਂ ਨੂੰ। ਹੁਣ ਪਾਣੀ ਕਿਉਂ ਥੱਲੇ ਜਾ ਰਹੇ ਨੇ? ਕਿਉਂ ਇਹ ਗੰਦ ਨੇ ਇੱਕ ਤਹਿ ਬਣਾ ਲਈ ਹੈ ਦਰਿਆ ਦੇ ਵਿੱਚ, ਪਾਣੀ ਦਾ ਲੈਵਲ ਮਨੋ ਹੈ ਨਹੀਂ ਉੱਥੇ। ਹੁਣ ਸਾਡੇ ਅਸੀਂ ਬਹੁਤ ਖੁਸ਼ ਹਾਂ ਵੀ ਸਾਡੇ ਜ਼ਮੀਨਾਂ ਨੂੰ ਪਾਣੀ ਦਾ ਲੈਵਲ ਬਹੁਤ ਉੱਚਾ ਹੋ ਜਾਣਾ, ਮੋਟਰਾਂ ਨੂੰ ਸਾਡੀਆਂ ਨੂੰ ਜੀ। ਹਾਂਜੀ, ਇਸੇ ਕਰਕੇ ਅਸੀਂ ਬਾਬਾ ਜੀ ਦਾ ਬਹੁਤ ਧੰਨਵਾਦੀ ਹਾਂ ਜੀ, ਉਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਬਹੁਤ ਵਧੀਆ ਕੀਤਾ ਜੀ। ਜੀ ਹਾਂਜੀ।
ਬਿਲਕੁਲ ਜੋ ਹੈ ਜੀ।
ਹੁਣ ਜਿਹੜੇ ਬਾਬਾ ਜੀ ਦੀ ਆਲੋਚਨਾ ਕਰ ਰਹੇ ਨੇ, ਉਹ ਆਲੋਚਨਾਵਾਂ ਕਰਨ ਵਾਲਿਆਂ ਨੂੰ ਇੱਥੇ ਆਉਣਾ ਚਾਹੀਦਾ। ਅਸੀਂ ਕੋਈ ਉਹਨਾਂ ਦੇ ਵਿਰੋਧੀ ਨਹੀਂ ਹੈਗੇ, ਅਸੀਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ।
ਉਹ ਉਹ ਇਹ ਗੱਲ ਕਹਿੰਦੇ ਕਿ ਬਾਬਾ ਜੀ ਨੂੰ ਉੱਥੇ ਆਉਣਾ ਚਾਹੀਦਾ ਜਿਹੜਾ ਕਾਲਾ ਅ, ਦਰਿਆ ਜਿਹੜਾ ਬਣਿਆ ਜੋ ਹੈ।
ਹੁਣ ਦੇਖੋ, ਮੈਂ ਇੱਥੋਂ ਫਿਰ ਜੇ ਇੱਥੋਂ ਜੇ ਆਪਾਂ ਕੋਈ ਬਿਮਾਰੀ ਦੀ ਜੜ ਆ, ਉਹਨੂੰ ਉੱਥੋਂ ਜੜ ਤੋਂ ਨਹੀਂ ਫੜਾਂਗੇ ਤਾਂ ਫਿਰ ਉੱਥੋਂ ਜਾ ਕੇ ਅਸੀਂ ਉਹਨੂੰ ਉੱਪਰੋਂ ਜਾ ਕੇ ਫੜ ਲਾਂਗੇ, ਫਿਰ ਖਤਮ ਹੋ ਜਾਊਗਾ ਕੰਮ। ਜੇਕਰ ਹੁਣ ਬਾਬਾ ਜੀ ਨੇ ਇੱਥੇ ਡੈਰੀਆਂ ਦਾ ਗੋਹਾ ਪੈਣਾ ਬੰਦ ਕੀਤਾ ਜੋ ਪੈਂਦਾ ਸੀਗਾ, ਹੁਣ ਹੌਲੀ ਹੌਲੀ ਉਹ ਅੱਗੇ ਵਧ ਰਹੇ ਨੇ, ਵਧ ਰਹੇ ਆ ਕਿ ਨਹੀਂ? ਤੁਸੀਂ ਆਪ ਦੇਖੋ, ਤੁਸੀਂ ਆਪ ਰੋਜ਼
ਬਾ ਉਹਨਾਂ ਉਹਨਾਂ ਦਾ ਵੀ ਇਹ ਕਹਿਣਾ ਕਿ ਬਾਬਾ ਜੀ ਨੇ ਇੱਥੇ ਆ ਕੇ ਜਲ ਗ੍ਰਹਿਣ ਕੀਤਾ ਕਿ ਬਹੁਤ ਸਾਫ਼ ਸੁਥਰਾ। ਉਹ ਕਹਿੰਦੇ ਉੱਥੇ ਆ ਕੇ ਵੀ ਕਰਨ ਨਾ ਸ਼ਹਿਰ ਦੇ ਅੰਦਰ।
ਨਹੀਂ, ਦੇਖੋ ਹੁਣ ਇੰਨੀ ਜਲਦੀ ਨਹੀਂ ਉੱਥੇ ਜਾ ਕੀਤਾ ਜਾ ਸਕਦਾ, ਇਹ ਤਾਂ ਐਵੇਂ ਇੱਕ ਪ੍ਰੋਪੇਗੈਂਡਾ ਹੁੰਦਾ ਜਾਂ ਪੋਲੀਟੀਕਲ ਗੱਲਾਂ ਹੁੰਦੀਆਂ ਨੇ ਜਾਂ ਹਾਂ ਬਾਬਾ ਜੀ ਉਹੀ ਤਾਂ ਗੱਲ ਆ, ਬਾਬਾ ਜੀ ਤਾਂ ਪੋਲੀਟੀਕਲ ਦੇ ਵਿੱਚ ਕੋਈ ਅੱਜ ਤੱਕ ਤੁਸੀਂ ਬਾਬਾ ਜੀ ਦੀ ਕੋਈ ਸਟੇਟਮੈਂਟ ਸੁਣੀ ਆ?
ਉਹ ਉਹ ਚੀਜ਼ਾਂ ਬਾਬਾ ਜੀ ਬਾਰੇ ਕਹਿੰਦੇ।
ਕੋਈ ਇਹਨਾਂ ਦਾ ਬਿਆਨ ਨਹੀਂ ਕੋਈ ਦਿੰਦੇ, ਇਹ ਕਿਸੇ ਪੋਲੀਟੀਕਲ ਪਾਰਟੀ ਬਾਰੇ ਨਹੀਂ ਦਿੰਦੇ। ਇਹ ਤਾਂ ਇਹੀ ਕਹਿੰਦੇ ਆ ਵਾਤਾਵਰਨ ਬਚਾਓ, ਠੀਕ ਆ ਨਾ, ਪਾਣੀ ਬਚਾਓ, ਹਵਾ ਬਚਾਓ, ਉਹਦੇ ਵਾਸਤੇ ਰੁੱਖ ਲਾਉਂਦੇ ਆ, ਉਹਦੇ ਵਾਸਤੇ ਪਾਣੀ ਨੂੰ ਬਚਾ ਰਹੇ ਨੇ। ਤੇ ਐਵੇਂ ਆਪਾਂ ਜੇ ਉਹਨਾਂ ਨੂੰ ਕਹੀ ਜਾਈਏ ਪੋਲੀਟੀਕਲ ਸਟੰਟ ਆ, ਉਹ ਗਲਤ ਗੱਲਾਂ ਕਰ ਰਹੇ ਨੇ, ਉਹ ਨਹੀਂ ਕਰਨੀਆਂ ਚਾਹੀਦੀਆਂ ਉਹਨਾਂ ਨੂੰ।
ਬਿਲਕੁਲ, ਕਿਤੇ ਨਾ ਕਿਤੇ ਫਿਰ ਦੁਬਾਰਾ ਤੋਂ ਇੱਕ ਵਾਰ ਤਸਵੀਰਾਂ ਦਿਖਾ ਦਈਏ ਉਸ ਦਰਿਆ ਦੀ ਜਿਹੜੇ ਪਹਿਲਾਂ ਗੋਬਰ ਤੇ ਨਾਲ ਭਰਿਆ ਹੋਇਆ ਸੀ ਤੇ ਹੁਣ ਜਿਹੜੇ ਹੈ ਉਹ ਕਿਉਂਕਿ ਕਾਫੀ ਹੱਦ ਤੱਕ ਸਾਫ਼ ਹੋ ਗਿਆ, ਤੇ ਜਿਹੜੇ ਪਿੰਡ ਦੇ ਲੋਕ ਨੇ, ਜਿਹੜੇ ਇੱਥੇ ਦੇ ਲੋਕ ਨੇ, ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਹਲਕੇ ਹਲਕੇ ਜਿਹੜਾ ਇਹ ਸੀਚੇਵਾਲ ਸਾਹਿਬ ਜਿਹੜਾ ਹੈ ਮਾਡਲ ਹੈ ਉਹਨਾਂ ਦਾ, ਉਹ ਇਸ ਤਰ੍ਹਾਂ ਅੱਗੇ ਵਧੇਗਾ, ਸ਼ਹਿਰ ਵੱਲ ਵਧੇਗਾ, ਕਿਉਂਕਿ ਉਹਨਾਂ ਕਹਿੰਦੇ ਕਿ ਜੜ੍ਹ ਫੜੀ ਹੈ ਉਹਨਾਂ ਨੇ ਜਿੱਥੋਂ ਸ਼ੁਰੂਆਤ ਹੋਈ ਹੈ ਗੰਦਗੀ ਦੀ ਇਸ ਦਰਿਆ ਦੇ ਵਿੱਚ ਜਿਸ ਨੇ, ਤੋਂ ਦਰਿਆ ਨੂੰ ਸਾਫ਼ ਕਰਕੇ ਜਿਹੜਾ ਇਸ ਤਰ੍ਹਾਂ ਹੀ ਅੱਗੇ ਵਧਿਆ ਜਾਏਗਾ ਤੇ ਇਸ ਦਰਿਆ ਨੂੰ ਹੋਰ ਸਾਫ਼ ਕੀਤਾ ਜਾਏਗਾ।
ਆ ਸਾਡੇ ਲੰਬੜਦਾਰ ਸਾਹਿਬ ਆ ਗਏ।
ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਗਊ ਘਾਟ ਤੇ ਗੁਰਦੁਆਰਾ ਸਾਹਿਬ ਨੇ ਉੱਥੇ ਵੀ ਜੋ ਹੈ ਇਸ ਤਰ੍ਹਾਂ ਦੇ ਵਿਸਾਖੀ ਦੇ ਮੇਲੇ ਲੱਗਣਗੇ ਤੇ ਜਿਹੜਾ ਦਰਿਆ ਹੁਣ ਇਸ ਸਮੇਂ ਬਿਲਕੁਲ ਕਾਲਾ ਦਰਿਆ ਬਣਿਆ ਹੋਇਆ, ਉੱਥੇ ਵੀ ਜੋ ਹੈ ਬਿਲਕੁਲ ਸਾਫ਼ ਪਾਣੀ ਪਹਿਲਾਂ ਦੀ ਤਰ੍ਹਾਂ ਵਹੇਗਾ ਤੇ ਉੱਥੇ ਸੰਗਤ ਜਿਹੜੀ ਹੈ ਇਸ਼ਨਾਨ ਕਰੇਗੀ। ਫਿਲਹਾਲ ਤਸਵੀਰਾਂ ਜਿਹੜੀਆਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਉਹ ਪਹਿਲਾਂ ਵਾਲੀਆਂ ਤਸਵੀਰਾਂ ਹੀ ਨੇ ਕਿ ਇੱਥੇ ਪਾਣੀ ਜੋ ਹੈ ਕਾਫੀ ਹੱਦ ਤੱਕ ਬਿਲਕੁਲ ਸਾਫ਼ ਹੋ ਚੁੱਕਿਆ ਤੇ ਕਾਫੀ ਲੋਕੀ ਜਿਹੜੇ ਨੇ ਖੁਸ਼ ਨਜ਼ਰ ਆ ਰਹੇ ਨੇ ਤੇ ਕਿਹਾ ਜਾ ਸਕਦਾ ਹੈ ਕਿ ਘੱਟ ਤੋਂ ਘੱਟ ਇਸ ਸਮੇਂ ਜੋ ਪਾਣੀ ਇੱਥੇ ਵਹਿ ਰਿਹਾ ਹੈ ਉਸ ਵਿੱਚ ਇਸ਼ਨਾਨ ਵੀ ਕੀਤਾ ਜਾ ਸਕਦਾ ਹੈ। ਹਾਲਾਂਕਿ ਪੀਣ ਯੋਗ ਨਹੀਂ ਕਿਹਾ ਜਾ ਸਕਦਾ ਇਸ ਨੂੰ, ਲੇਕਿਨ ਫਿਰ ਵੀ ਕਾਫੀ ਹੱਦ ਤੱਕ ਜਿਹੜਾ ਗਰਾਊਂਡ ਲੈਵਲ ਤੇ ਦੇਖੇ ਤੇ ਪਾਣੀ ਜਿਹੜਾ ਕਾਫੀ ਹੁਣ ਇਸ ਸਮੇਂ ਸਾਫ਼ ਨਜ਼ਰ ਆ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪ੍ਰਵਾਸੀ ਜਿਹੜਾ ਹੈ ਇਸ ਦਰਿਆ ਦੇ ਵਿੱਚੋਂ ਗੁਜ਼ਰ ਰਿਹਾ। ਗੱਲਬਾਤ ਕਰਦੇ ਹਾਂ। क्या नाम है आपका?
ਮੇਰਾ ਨਾਮ ਹੈਗਾ ਸੀਲਾ।
ਕਿਲਾ। ਕਿੰਨੇ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਆ ਮੈਂ ਇੱਥੇ ਰਹਿਣਾ ਹੈਗਾ ਤਿੰਨ ਸਾਲ ਹੋ ਗਿਆ।
ਅੱਛਾ।
ਹਾਂਜੀ।
ਕੀ ਹਾਲਾਤ ਦੇਖੇ ਸੀ ਤੁਸੀਂ ਪਹਿਲਾਂ ਦਰਿਆ ਦੇ ਤੇ ਹੁਣ ਕੀ ਹਾਲਾਤ ਕੋ ਸਾਫ਼ ਨਜ਼ਰ ਆ ਰਿਹਾ?
ਆਹੋ, ਹਾਂ, ਹੁਣ ਤਾਂ ਚੰਗੀ ਤਰ੍ਹਾਂ ਸਾਫ਼ ਨਜ਼ਰ ਹੋ ਗਿਆ ਜੀ। ਪਹਿਲੇ ਤਾਂ ਬਹੁਤ ਗੰਦਾ ਸੀਗਾ, ਗੋਹੇ ਦਾ ਐਡੇ ਐਡੇ ਗੋਹੇ ਹੁੰਦਾ ਸੀ ਨਾ, ਹਾਂ, ਇਹਦੇ ਵਿੱਚ ਲੰਘ ਨਹੀਂ ਹੁੰਦਾ ਸੀ, ਬਹੁਤ ਗੰਦਾ ਸੀ।
ਇਸ ਦੇ ਵਿੱਚ? ਅੱਛਾ
ਹੁਣ ਤਾਂ ਸਾਫ਼ ਹੀ ਆ, ਪੂਰੇ ਸਾਰੇ ਐਨ ਸਾਫ਼ ਹੋ ਗਿਆ।
ਅੱਛਾ। ਤੇ ਕਿੱਦਾਂ ਲੱਗ ਰਿਹਾ ਕਿ ਜੋ ਜਦੋਂ ਇੱਥੇ ਗੋਬਰ ਗੋਹਾ ਹੁੰਦਾ ਸੀ ਤੇ ਬਦਬੂ ਵੀ ਫੈਲਦੀ ਹੁੰਦੀ ਹੈ, ਗੰਦਾ ਪਾਣੀ ਇੱਥੇ ਲੋਕਾਂ ਜਿਹੜੇ ਆਸ-ਪਾਸ ਰਹਿੰਦੇ ਆ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਹੋਣਗੀਆਂ, ਤੇ ਹੁਣ ਜਿਹੜਾ ਪਾਣੀ ਦਿਖ ਰਿਹਾ ਸਾਫ਼ ਸੁਥਰਾ ਮਤਲਬ ਪਾਣੀ ਦਿਖ ਰਿਹਾ।
ਹਾਂਜੀ, ਹੁਣ ਤਾਂ ਪੀਣ ਵਾਲੀ ਪਾਣੀ ਜਿਹੋ ਜਿਹਾ ਲੱਗਦਾ ਵਾ, ਨਾਲੇ ਨਹਾਉਣ ਨੂੰ ਵੀ ਚੰਗੀ ਤਰ੍ਹਾਂ ਪਾਣੀ ਲੱਗਦਾ ਵਾ ਹੁਣ ਤਾਂ।
ਅੱਛਾ।
ਹਾਂਜੀ,
ਤੇ ਹੁਣ ਜਿਵੇਂ ਗਰਮੀਆਂ ਵੱਧ ਰਹੀਆਂ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਤੁਸੀਂ ਜਦੋਂ ਇੱਥੋਂ ਨਿਕਲੋਗੇ, ਗੁਜ਼ਰੋਗੇ ਤੇ ਤੁਹਾਡਾ ਵੀ ਦਿਲ ਕਿਉਂਕਿ ਕਰੇਗਾ ਕਿ ਚਲੋ ਨਹਾਈ ਜਾਈਏ।
ਆਹੋ, ਚੰਗੀ ਤਰ੍ਹਾਂ ਲੱਗੂਗਾ, ਨਹਾਉਣ ਨੂੰ ਵੀ ਚੰਗੀ ਲੱਗ ਜੂ। ਇਹ ਤਾਂ ਸਾਫ਼ ਹੀ ਆ ਪਾਣੀ ਹੁਣ।
ਹੂੰ ਬਿਲਕੁਲ।
ਹਾਂਜੀ,
ਤੇ ਇੱਕ ਅੱਛਾ ਮਾਹੌਲ ਬਣਿਆ ਇੱਥੇ।
ਠੀਕ ਬਣਿਆ, ਵਧੀਆ ਬਣਿਆ ਜੀ ਹੁਣ।
ਹੂੰ ਬਿਲਕੁਲ ਬਿਲਕੁਲ।
ਹਾਂਜੀ।
ਜੋ ਹੈ ਜਿਹੜੇ ਇੱਥੇ ਦੇ ਲੋਕ ਨੇ ਉਹ ਜਿਹੜੇ ਖੁਸ਼ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਪਹਿਲਾਂ ਇੱਥੇ ਬਹੁਤ ਜ਼ਿਆਦਾ ਗੋਬਰ ਹੁੰਦਾ ਸੀ। ਇੱਧਰ ਤੁਸੀਂ ਦੇਖ ਸਕਦੇ ਹੋ ਇੱਕ ਪਿੰਡ ਦਾ ਜਿਹੜਾ ਕੁੱਤਾ ਹੈ ਉਹ ਵੀ ਇਸ ਚੀਜ਼ ਦਾ ਫਾਇਦਾ ਚੁੱਕ ਰਿਹਾ ਤੇ ਉਹ ਜੋ ਹੈ ਇਸ ਦਰਿਆ ਦੇ ਵਿੱਚ ਕਿਉਂਕਿ ਗਰਮੀ ਪੈ ਰਹੀ ਹੈ ਤੇ ਉਹ ਵੀ ਜੋ ਹੈ ਉਸ ਦੇ ਵਿੱਚ ਬਹਿ ਕੇ ਜਿਹੜਾ ਇਸ਼ਨਾਨ ਕਰਦਾ ਨਜ਼ਰ ਆ ਰਿਹਾ ਹੈ। ਇੱਥੋਂ ਉਹਨੇ ਪਾਣੀ ਵੀ ਪੀਤਾ ਹੈ ਤੇ ਕਾਫੀ ਚੰਗਾ ਮਾਹੌਲ ਜਿਹੜਾ ਇੱਥੇ ਦਾ ਨਜ਼ਰ ਆ ਰਿਹਾ। ਤੇ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਹੁਣ ਇੱਧਰ ਘਾਟ ਜਿਹੜਾ ਹੈ ਸੰਤ ਸੀਚੇਵਾਲ ਮਾਡਲ ਜਿਹੜਾ ਹੈਗਾ, ਜਿਸ ਨੂੰ ਕਿਹਾ ਜਾ ਸਕਦਾ ਹੈ, ਉਹਨਾਂ ਦਾ ਮਾਡਲ ਹੈ ਤਿਆਰ ਕੀਤਾ ਗਿਆ। ਤੇ ਇੱਥੇ ਜਿਹੜਾ ਵਿਸਾਖੀ ਵਾਲੇ ਦਿਨ ਜਿਹੜਾ ਹੈ ਇੱਥੇ ਇਸ਼ਨਾਨ ਦਾ ਪ੍ਰੋਗਰਾਮ ਮਨਾਇਆ ਗਿਆ, ਇਸ ਲਈ ਇਹ ਘਾਟ ਜਿਹੜਾ ਪੱਥਰਾਂ ਦੇ ਨਾਲ ਤਿਆਰ ਕੀਤਾ ਗਿਆ ਹੈ।
ਕਿਉਂ ਪਰ ਸਾਡੇ ਪਹਿਲਾਂ ਮਨ ਦੇ ਵਿੱਚ ਬਹੁਤ ਭੁਲੇਖੇ ਸੀ ਵੀ ਪਹਿਲਾਂ ਬੜੇ ਸੰਤ ਆਏ, ਉਹ ਮੈਦਾਨ ਛੱਡ ਕੇ ਭੱਜਦੇ। ਸਾਨੂੰ ਵੀ ਇਹ ਉਮੀਦ ਸੀਗੀ ਕਿਉਂਕਿ ਉਹ ਉਹਨਾਂ ਦਾ ਮਨ ਸਾਫ਼ ਨਹੀਂ ਸੀ, ਉਹ ਸੋਚਦੇ ਵੀ ਸਾਨੂੰ ਕੀ ਬਚੂਗਾ ਇਹਦੇ ਵਿੱਚੋਂ। ਪਰ ਜਦ ਇਹਨਾਂ ਨੇ ਸੰਤਾਂ ਨੇ ਆ ਕੇ ਇੱਥੇ ਸੇਵਾ ਦੇ ਵਿੱਚ ਸ਼ੁਰੂ ਕਰੀ, ਆਪ ਹੱਥੀਂ ਆ ਕੇ ਚੜਾਈ ਕਰਨੀ ਸ਼ੁਰੂ ਕਰ ਦੇਣੀ, ਮਸ਼ੀਨਾਂ ਚਲਾਉਣੀਆਂ, ਗੋਹੇ ਦੇ ਵਿੱਚ ਵੜ ਕੇ ਆਪ ਕਾਰਜ ਕਰਦੇ ਰਹੇ, ਤਾਂ ਫਿਰ ਸਾਡੇ ਮਨ ਨੂੰ ਭਰੋਸਾ ਹੋ ਗਿਆ ਵੀ ਵਾਕਈ ਸੰਤ ਨੇ ਇਹ। ਕਿਉਂਕਿ ਸੰਤ ਦੇ ਭੇਖ ਦੇ ਵਿੱਚ ਭੇਖੀ ਵੀ ਬਹੁਤ ਨੇ, ਪਰ ਸਾਨੂੰ ਪਤਾ ਲੱਗਿਆ ਵੀ ਅਸਲ ਸੰਤ ਨੇ। ਜਦੋਂ ਮਤਲਬ ਕਿ ਇਹਨਾਂ ਦਾ ਜਿੰਨੀ ਜ਼ੋਰ ਦੇ ਨਾਲ ਇਹਨਾਂ ਨੇ ਕਾਰਜ ਸ਼ੁਰੂ ਕਰੇ, ਉਨੀ ਜ਼ੋਰ ਦੇ ਨਾਲ ਹੀ ਇਹਨਾਂ ਦੀ ਮੀਡੀਆ ਦੇ ਵਿੱਚ ਨਿੰਦਿਆ ਹੋਣੀ ਸ਼ੁਰੂ ਹੋ ਗਈ ਜਿਹੜੇ ਦੋਖੀ ਸੀਗੇ, ਜਿਹੜੇ ਆਪੇ ਆਪ ਨੂੰ ਬਣਾਉਟੀ ਸਮਾਜ ਸੇਵਕ ਸਮਝਦੇ ਸੀਗੇ, ਉਹ ਸਗੋਂ ਉਹਨਾਂ ਨੇ ਇਹਨਾਂ ਨੂੰ ਸਹਿਯੋਗ ਤਾਂ ਕੀ ਦੇਣਾ ਸੀਗਾ ਵੀ ਆ ਕੇ ਅਸੀਂ ਨਾਲ ਲੱਗੀਏ, ਹੈ ਜੀ, ਉਹਨਾਂ ਨੇ ਨਿੰਦਿਆ ਸ਼ੁਰੂ ਕਰਤੀ।
ਜੀ।
ਫਿਰ ਜਦ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛਿਆ, ਮੈਂ ਕਿਹਾ ਜੀ ਮਤਲਬ ਕਿ ਇਹ ਕਿਤੇ ਸੰਤੇ ਵੀ ਨਾ ਭੱਜਣ ਵਿਚਾਲੇ ਛੱਡ ਕੇ, ਵੀ ਇੰਨੀ ਨਿੰਦਿਆ ਹੁੰਦੀ ਆ। ਉਹ ਕਹਿੰਦੇ ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਬਈ ਇਹ ਸੰਤ ਨੇ ਸੰਤ, ਸੰਤ ਕਦੇ ਆਪਦਾ ਗੁਣ ਪਰਉਪਕਾਰ ਦਾ ਗੁਣ ਨਹੀਂ ਗਵਾਉਂਦਾ ਹੁੰਦਾ। ਉਹਦੀ ਜਿੰਨੀ ਜਿੰਨੀ ਉਹਦੀ ਨਿੰਦਿਆ ਹੋਊਗੀ, ਓਨਾ ਸਗੋਂ ਮਜ਼ਬੂਤ ਹੋ ਕੇ ਨਿਕਲੂਗਾ, ਹੈ ਜੀ। ਤੇ ਮਤਲਬ ਕਿ ਜਿਹੜੇ ਸੰਤ ਹੁੰਦੇ ਆ ਨਾ, ਜਿਵੇਂ ਸ਼ੇਰਾਂ ਦੇ ਇੱਜੜ ਨਹੀਂ ਹੁੰਦੇ, ਮਤਲਬ ਕਿ ਇਵੇਂ ਜਿਵੇਂ ਜਿਹੜੇ ਸੰਤ ਹੁੰਦੇ ਆ ਇਹ ਟਾਵੇਂ ਟਾਵੇਂ ਹੁੰਦੇ ਆ, ਉਹਨਾਂ ਟਾਵਿਆਂ ਦੇ ਵਿੱਚੋਂ ਇੱਕ ਨੇ। ਐਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ, ਜਿਹੜਾ ਕਿਹਾ ਕੇ ਲੇੜੇ ਨਹੀਂ ਸੋ ਕੇ ਨਹੀਂ, ਲਾਲਾਂ ਦੀਆਂ ਨਹੀਂ ਬੋਰੀਆਂ ਸਾਧ ਨਾ ਚੱਲੇ ਜਮਾਤ।
ਟੋਨੀਆਂ ਨਹੀਂ ਹੁੰਦੀਆਂ। ਇੱਕ ਸਵਾ ਲੱਖ ਉਹਨਾਂ ਦੇ ਵਿੱਚੋਂ ਇੱਕ ਸੰਤ ਸੰਤ ਬਲਵੀਰ ਸਿੰਘ ਸੀਚੇਵਾਲ ਸਾਨੂੰ ਮਿਲਿਆ, ਜਿਹਦੇ ਨਾਲ ਫਿਰ ਸਾ- ਅਸੀਂ ਵੀ ਮਤਲਬ ਕਿ ਸਾਨੂੰ ਹੌਸਲਾ ਹੋ ਗਿਆ, ਅਸੀਂ ਵੀ ਪੂ- ਪੂਰਾ ਸਹਿਯੋਗ ਦੇਣਾ ਸ਼ੁਰੂ ਕੀਤਾ ਵੀ ਹਾਂ, ਹੁਣ ਕਾਰਜ ਸਿਰੇ ਲੱਗੂਗਾ, ਵੀ ਜੇ ਨਿੰਦਕਾਂ ਦੇ।
ਮੈਂ ਲੱਗਦਾ ਹੁਣ ਅ, ਵਿਸਾਖੀ ਨੇੜੇ ਆ ਰਹੀ ਹੈ ਤੇ ਵਿਸਾਖੀ ਦਾ ਮੇਲਾ ਇੱਥੇ ਲੱਗੇਗਾ ਇੱਕ ਤਰ੍ਹਾਂ ਦਾ।
ਹਾਂਜੀ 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 ਮ- ਬਹੁਤ ਭਾਰੀ ਮੇਲਾ ਲੱਗੂਗਾ ਜੀ ਵਿਸਾਖੀ ਦਾ ਇੱਥੇ। ਤੇ ਆ ਦੇਖੋ ਘਾਟ ਘਾਟ ਤਿਆਰ ਹੋ ਗਿਆ ਹੈ ਬਣ ਕੇ, ਜਿਹਦੇ ਉੱਤੇ ਸੰਗਤਾਂ ਆਪਦਾ ਇਸ਼ਨਾਨ ਕਰਨਗੀਆਂ ਤੇ ਸਾਰਾ ਮਤਲਬ ਕਿ ਉਹ ਇੱਥੇ ਲੰਗਰ ਪਾਣੀ ਦਾ ਹਰੇਕ ਚੱਲ ਚੱਲ ਪਿਆ ਕੰਮ। ਇਹ ਹੋਇਆ ਸੰਤਾਂ ਦੇ, ਕਿਉਂਕਿ ਉਹਨਾਂ ਦੇ ਵਿੱਚ ਅ, ਸ਼ਕਤੀ ਹੁੰਦੀ ਹੈ। ਸ਼- ਉਹਨਾਂ ਦੀ ਸ਼ਕਤੀ ਪ੍ਰਮਾਤਮਾ ਉਹ ਉਹ ਕਾਰਜ ਤੋਂ ਆਪ ਹੀ ਕਰਾਉਂਦੇ ਹੁੰਦੇ ਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਕਿ ਉਹ ਪ੍ਰਮਾਤਮਾ ਹੀ ਕੰਮ ਕਰਾਉਂਦਾ ਹੁੰਦਾ ਉਹਨਾਂ ਤੋਂ। ਤੇ ਇਸ ਇਸ ਕਰਕੇ ਅਸੀਂ ਇਹਨਾਂ ਦਾ ਅਹਿਸਾਨ ਨਹੀਂ ਭੁਲਾ ਸਕਦੇ। ਸ਼ਾਇਦ ਸਾਨੂੰ ਸ- ਅ, ਨਰਕ ਚੋਂ ਕੱਢ ਕੇ ਸਵਰਗ 'ਚ ਭੇਜਤਾ ਇਹਨਾਂ ਨੇ ਸੰਤਾਂ ਨੇ।
ਅੱਗੇ ਜਾ ਕੇ ਕੀ ਹਾਲਾਤ ਬਣਨਗੇ, ਉਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਦੇ ਹਾਲਾਤ ਜਿਹੜੇ ਅਸੀਂ ਗਰਾਊਂਡ ਰਿਪੋਰਟ ਜਿਹੜੀ ਦੇਖੀ ਹੈ, ਉਸ ਵਿੱਚ ਇਹ ਪਾਣੀ ਕਾਫੀ ਹੱਦ ਤੱਕ ਜਿਹੜਾ ਹੈ ਅ, ਪਿੰਡ ਦੇ ਵਿੱਚ ਜਿਹੜਾ ਇਸ ਸਮੇਂ ਇਸ ਜਿੱਥੇ ਅਸੀਂ ਖੜ੍ਹੇ ਹਾਂ, ਉੱਥੇ ਕਾਫੀ ਜਿਹੜਾ ਸਾਫ਼ ਹੈ। ਆਉਣ ਵਾਲੇ ਸਮੇਂ ਵਿੱਚ ਕੀ ਅੱਗੇ ਵੀ ਇਹ ਪਾਣੀ ਸਾਫ਼ ਹੋਏਗਾ ਜਾਂ ਨਹੀਂ ਹੋਏਗਾ, ਜਾਂ ਫਿਰ ਇਹ ਜਿਹੜਾ ਇੱਥੇ ਪਾਣੀ ਹੁਣ ਸਾਫ਼ ਕੀਤਾ ਗਿਆ, ਇਹ ਫਿਰ ਗੰਦਾ ਹੋਏਗਾ ਜਾਂ ਨਹੀਂ, ਇਸ ਵਿੱਚ ਗੋਬਰ ਜਿਹੜਾ ਪਏਗਾ ਜਾਂ ਨਹੀਂ ਪਏਗਾ, ਜਾਂ ਗੰਦਗੀ ਪਏਗੀ ਜਾਂ ਨਹੀਂ ਪਏਗੀ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।